ਅੱਛਾ ਜੀ, Expedited Removal ਦੀ ਹੁਣ ਆਪਾਂ ਅਟਾਰਨੀ terkiana ਜੀ, ਇਹ ਦੋ ਸਾਲ ਵਾਲਾ ਜਿਹੜਾ ਗੱਲ ਹੈ Expedited Removal ਦੇ ਕੀ ਲੇਟੈਸਟ ਇਸ ਦੇ ਉੱਤੇ ਜਿਹੜੀ ਆਪਾਂ ਪਹਿਲੋਂ ਅਪਡੇਟ ਦੀ ਜਿਹੜੀ ਉਹ ਗੱਲ ਕਰੀਏ, ਕੌਣ ਇੰਪੈਕਟ ਹੋ ਰਿਹਾ ਆ?
ਜੀ।
ਇਹ ਜਿਹੜਾ ਸਭ ਤੋਂ ਵੱਡਾ ਜਿਹੜਾ ਇਸ ਟਾਈਮ ਮਸਲਾ ਆ Expedited Removal ਦਾ, ਕਿਹਦੇ ਉੱਤੇ ਸਭ ਤੋਂ ਜ਼ਿਆਦਾ ਇੰਪੈਕਟ ਆ?
ਸੋ ਹੁਣ ਦੇਖੋ ਰਾਜਕਰਨ ਜੀ, ਕੀ ਸੀਗਾ ਕਿ ਇਮੀਗ੍ਰੇਸ਼ਨ ਲਾਇਰਸ ਵੀ, ਠੀਕ ਆ, ਕੋਈ ਫੈਮਿਲੀ ਦੀ ਪ੍ਰੈਕਟਿਸ ਕਰਦਾ, ਠੀਕ ਆ, ਪੈਰਾਲੀਗਲ ਕਹਿੰਦੇ ਆਪਾਂ ਫਾਰਮ ਭਰ ਦਈਦੇ ਆ ਵਿਆਹ ਸ਼ਾਦੀਆਂ ਵਾਲੇ, ਕੋਈ ਕਹਿੰਦਾ ਆਪਾਂ ਅਸਾਈਲਮ ਲਾ ਦਈਦੀ ਆ।
ਹੂੰ
ਇਹ ਜਿਹੜੀ ਬਾਰਡਰ ਵਾਲੀ ਪ੍ਰੈਕਟਿਸ ਸੀਗੀ, ਜਿਹੜੇ ਲੋਕੀ ਡਿਟੇਨ ਹੁੰਦੇ ਆ ਉੱਥੇ ਬਾਰਡਰਾਂ ਦੇ ਉੱਤੇ, ਉਹਦੇ ਬਾਰੇ ਲੋਕੀ ਕਹਿੰਦੇ ਆਪਾਂ ਕਿਉਂ ਫਿਕਰ ਕਰਨੀ ਹੈ, ਕਿਉਂਕਿ ਬੰਦਾ ਤਾਂ ਹੁਣ ਆ ਗਿਆ ਅਮਰੀਕਾ ਦੇ ਵਿੱਚ।
ਹੂੰ
ਸੋ ਜਿਹੜਾ ਬਾਰਡਰ ਇਸ਼ੂ ਜਿਹੜਾ ਸੀਗਾ, ਪਹਿਲਾਂ ਜਿਹੜਾ ਲੋਕੀ ਬਾਰਡਰ ਇਸ਼ੂ ਕਰਦੇ ਸੀਗੇ ਤਾਂ ਜਿਹੜੇ ਵਕੀਲ ਸੀਗੇ ਜਾਂ ਜਿਹੜੇ ਪੈਰਾਲੀਗਲ ਸੀਗੇ ਜਾਂ ਇਵਨ ਜਿਹੜੇ ਲੋਕੀ ਉਰੇ ਆ ਗਏ ਹਨਾ ਕਮਿਊਨਿਟੀਆਂ ਦੇ ਵਿੱਚ, ਤੁਹਾਨੂੰ ਪਤਾ ਭਾਵੇਂ ਕੋਈ ਵੀਜ਼ੇ ਤੇ ਆ ਕੇ ਓਵਰਸਟੇ ਕਰ ਲਿਆ। ਇਹ ਆਪਣੇ ਦੋ ਸਾਲ ਵਾਲੀ ਜਿਹੜੀ ਕਵਰੇਜ ਆਪਾਂ ਕੀਤੀ ਸੀਗੀ, ਜਿਹਦੇ ਵਿੱਚ ਲੋਕਾਂ ਨੇ ਕਿਹਾ ਕਿ ਯਾਰ ਬੜਾ ਡਰਾਤਾ, ਹਾਹਾਕਾਰ ਮਚ ਗਈ ਹਨਾ, ਕਿਉਂਕਿ ਕਿਸੇ ਨੇ ਕਦੀ ਸੋਚਿਆ ਹੀ ਨਹੀਂ ਸੀਗਾ, ਕਿਉਂਕਿ ਗੱਲ ਜਿਹੜੀ ਸੀਗੀ ਉੱਥੇ ਤੱਕ ਆਉਂਦੀ ਨਹੀਂ ਸੀਗੀ। ਜਿਹੜੀ ਗੱਲ ਸੀਗੀ ਉਹ ਸਿਰਫ ਸੌ ਮਾਈਲ ਤੱਕ ਯੂ ਐਸ ਦੇ ਬਾਰਡਰ ਤੱਕ ਰਹਿੰਦੀ ਸੀਗੀ।
ਹੂੰ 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 ਬਿਲਕੁਲ।
ਸੋ ਕਿਸੇ ਨੂੰ ਵੀ ਜਿਹੜਾ ਸੀਗਾ ਇਸ ਚੀਜ਼ ਦੀ ਵਰੀ ਕਰਨ ਦੀ ਲੋੜ ਨਹੀਂ ਸੀਗੀ, ਕਿਉਂਕਿ ਬਾਟਮ ਲਾਈਨ ਲੋਕੀ ਕੀ ਦੇਖਦੇ ਸੀਗੇ, ਵਿਆਹ ਕਰਾ ਲਿਆ, ਪੇਪਰ ਫਾਈਲ ਕਰਤੇ, ਅਸਾਈਲਮ ਫਾਈਲ ਕਰਤਾ, ਕੋਈ ਲੇਟ ਹੋ ਗਿਆ, ਕਿਸੇ ਨੇ ਸਾਲ ਤੋਂ ਬਾਅਦ ਲਾਤਾ, ਕੋਈ ਬਿਲਕੁਲ ਹੀ ਵੇਟ ਕਰਦਾ ਰਿਹਾ, ਕੋਈ ਵੀਜ਼ੇ ਤੇ ਹੀ ਕੰਮ ਕਰੀ ਗਿਆ, ਫਿਰ ਬਾਅਦ ਚ ਕਿਸੇ ਨੇ you visa ਲਾਤਾ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਹੋਣ ਲੱਗ ਪਈਆਂ। ਤੇ ਦੋ ਸਾਲ ਵਾਲਾ ਰੂਲ ਜਿਹੜਾ ਸੀਗਾ ਹਮੇਸ਼ਾ ਤੋਂ ਸੀਗਾ,
ਜੀ। ਠੀਕ ਹੈ।
ਬਸ ਇਹ ਸੀਗਾ ਕਿ ਇਹ ਕਿਸੇ ਨੇ ਇਨਫੋਰਸ ਨਹੀਂ ਜਿਹੜਾ ਕੀਤਾ ਸੀਗਾ, ਤੇ ਕੋਈ ਨਵੀਂ ਚੀਜ਼ ਨਹੀਂ।
ਹੂੰ
ਲੋਕੀ ਕਹਿੰਦੇ ਯਾਰ ਨਵਾਂ ਕਿੱਥੋਂ ਦੀ ਆ ਗਿਆ, ਨਵਾਂ ਕੋਈ ਨਹੀਂ ਸੀਗਾ, ਇਹ ਆਲਰੇਡੀ ਐਗਜ਼ਿਸਟ ਕਰਦਾ ਸੀਗਾ।
ਠੀਕ ਹੈ ਜੀ।
ਪਹਿਲਾਂ ਜਿਹੜੀ ਚੀਜ਼ ਬਾਰਡਰ ਇਸ਼ੂ ਸੀਗੀ, ਹੁਣ ਇਹ ਤੁਹਾਡੇ ਘਰਾਂ ਤੱਕ ਜਿਹੜੀ ਪਹੁੰਚ ਗਈ ਆ। ਸੋ ਜਿਹੜਾ ਬੰਦਾ ਹੁਣ ਵੀ ਕਹਿੰਦਾ ਕਿ ਨਹੀਂ ਯਾਰ ਡਰਾਉਂਦੇ ਆ, ਨਹੀਂ ਪਹੁੰਚੀ ਆ, ਯਾਰ ਤੁਸੀਂ ਕਮ ਔਨ, ਲੋਕੀ ਦੇਖੋ ਉੱਥੇ ਚੱਕ ਕੇ ਜਿਹੜੇ ਫੜ ਕੇ ਵਾਪਸ ਭੇਜੇ ਜਾ ਰਹੇ ਆ। ਹੁਣ ਤੁਸੀਂ ਇਹ ਨਾ ਕਹੋ ਕਿ ਯਾਰ ਡਰਾਉਣ ਵਾਲਾ ਪ੍ਰੋਗਰਾਮ ਕਵਰ ਕਰਤਾ ਜਾਂ ਏਦਾਂ ਕਰਤਾ। ਕਈ ਮੈਂ ਹੁਣ ਕਹਿੰਦਾ ਯਾਰ
ਦੋ ਜਹਾਜ਼ ਦੋ ਜਹਾਜ਼ ਹੋਰ ਜਾ ਰਹੇ ਆ, ਇੱਕ ਜਹਾਜ਼ ਆ ਤੇ ਦੋ ਜਹਾਜ਼ ਜਾ ਰਹੇ ਆ ਇਸ ਟਾਈਮ ਉੱਥੇ, ਇੰਡੀਆ ਦੀ ਗੱਲ ਕਰਦੇ ਜਾਈਏ ਤਾਂ ਜੀ।
ਜੇ ਤਾਂ ਭਾਈ ਉਹ ਡਰ ਵਾਲਾ ਜਿਹੜਾ ਹੈਗਾ, ਉਹ ਜਿੱਦਾਂ ਵਾਰਨਿੰਗ ਨਹੀਂ ਦਿੰਦੇ ਕਿ ਇਹ ਫਿਲਮ ਦੇ ਵਿੱਚ ਵਾਇਲੈਂਸ ਵਾਲਾ ਐਕਸ਼ਨ ਜਿਹੜਾ ਹੋਊਗਾ, ਪਹਿਲਾਂ ਹੀ ਤੁਹਾਨੂੰ ਹੈਗਾ। ਜੇ ਭਾਈ ਤੁਹਾਨੂੰ ਡਰ ਡੁਰ ਲੱਗਦਾ ਏਦਾਂ ਦੀਆਂ ਗੱਲਾਂ ਸੁਣ ਕੇ, ਤੇ ਤੁਸੀਂ ਕਹਿੰਦੇ ਆ ਕਿ ਨਹੀਂ ਇਹ ਰੱਬ ਦੇਖਦਾ ਉਹ ਬਚਾ ਲੂਗਾ, ਠੀਕ ਆ, you are right. ਪਰ ਇਹ ਆ ਕਿ ਇਹਦੇ ਹੁਣ ਆਪਾਂ ਜੋ ਖਬਰਾਂ ਉਹ ਤਾਂ ਉਦਾਂ ਹੀ ਕਵਰ ਕਰਨੀਆਂ ਨਾ ਐਗਜ਼ੈਕਟਲੀ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਸੋ ਉਹਦੇ ਵਿੱਚ ਆਪਾਂ ਵਧਾਂਗੇ। ਸੋ ਕੀ ਚੀਜ਼ ਸੀਗੀ ਕਿ ਇਹ ਹੁਣ ਲੋਕਾਂ ਦੇ ਘਰਾਂ ਤੱਕ ਆ ਗਈ ਆ। ਈਵਨ ਜਿਹੜੇ ਵਕੀਲ ਸੀਗੇ ਜਿਹੜੇ ਕਹਿੰਦੇ ਕਿ ਮੈਨੂੰ ਦੋ ਸਾਲ ਵਾਲੇ ਰੂਲ ਜਾਂ ਬਾਰਡਰ ਵਾਲੇ ਰੂਲ ਦੇ ਬਾਰੇ ਨਹੀਂ ਅਵੇਅਰ ਹੋਣ ਦੀ ਲੋੜ ਆ, ਮੇਰੇ ਤਾਂ ਕਲਾਇੰਟ ਦਾ ਅਸਾਈਲਮ ਲੱਗਾ, ਉਹਨੂੰ ਤਾਂ ਆ ਗਿਆ ਉਰੇ ਤੇ ਬਾਰਡਰ ਟੱਪ ਕੇ ਮੈਂ ਤੇ ਅਸਾਈਲਮ ਲਾਤਾ। ਹੁਣ ਉਹ ਵਕੀਲਾਂ ਨੂੰ ਵੀ ਜਿਹੜਾ ਇਹ ਚੀਜ਼ ਦਾ ਪੜ੍ਹਨਾ ਪੈਣਾ ਕਿ ਭਾਈ ਇਹ ਕੀ ਹੋ ਰਿਹਾ ਵਾ, ਕਿਉਂਕਿ ਤੁਹਾਡੇ ਜਿਹੜੇ ਕੇਸ ਲੱਗੇ ਭਾਵੇਂ ਨਹੀਂ ਲੱਗੇ ਮੈਟਰ ਨਹੀਂ ਕਰੂਗਾ, ਠੀਕ ਆ। ਸੋ ਕੀ ਸੀਗਾ, ਜਦੋਂ ਟਰੰਪ ਸਾਹਿਬ ਅਹ ਸਹੁੰ ਚੱਕੀ ਇਹਨਾਂ ਨੇ ਕਿ ਵੀਹ ਤਰੀਕ ਸੀਗੀ ਮੇਰੇ ਖਿਆਲ ਨਾਲ ਨਾ, ਜਨਵਰੀ ਵੀਹ ਨੂੰ, ਵੀਹ ਤਰੀਕ ਨੂੰ ਆਇਆ ਸੀਗਾ ਨਾ।
ਵੀਹ ਤਰੀਕ ਨੂੰ ਹੁੰਦਾ, ਹਾਂਜੀ।
ਤੁਸੀਂ ਲਗਾ ਲਓ ਕਿ ਇਹਨਾਂ ਨੇ ਰਾਈਟ ਅਵੇ ਫੈਡਰਲ ਰਜਿਸਟਰ ਦੇ ਵਿੱਚ ਨੋਟਿਸ ਪਾਤਾ। ਉਹਦੇ ਵਿੱਚ ਇਹਨਾਂ ਨੇ ਕੀ ਚੀਜ਼ ਟਾਰਗੇਟ ਕੀਤੀ? ਸਿੱਧੇ ਉਹਨਾਂ ਨੇ ਕਿਹਾ ਕਿ ਐਕਸਪੀਡਾਈਟ ਰਿਮੂਵਲ। ਮਤਲਬ ਕਿ ਤੁਸੀਂ ਦੇਖੋ ਕਿ ਇਹ ਪਹਿਲਾਂ ਹੀ ਇਹਨਾਂ ਦੀ ਸਟੱਡੀ ਸਟੂਡੀ ਸੀਗੀ, ਜਦੋਂ ਆਪਾਂ ਜਿੱਤਣਾ ਤੇ ਆਪਾਂ ਇਹ ਚੀਜ਼ ਜਿਹੜੀ ਕਰਨੀ ਹੈ।
ਹਾਂਜੀ।
ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਿਹੜੀ ਜਿਹੜੀ ਏਜੰਸੀ ਆ, ਇਹਨੂੰ ਆਪਾਂ ਫੁੱਲ ਜਿਹੜੀ ਸਟੈਚੂਟਰੀ ਅਥਾਰਟੀ ਜਿਹੜੀ ਦੇਣੀ ਆ ਕਿ ਇਹ ਲੋਕਾਂ ਨੂੰ ਰਿਮੂਵ ਕਰ ਸਕਣ। ਮਤਲਬ ਕਿ ਇਹਨਾਂ ਦੇ ਹੱਥ ਜਿਹੜੇ ਬੰਨਣੇ ਨਹੀਂ ਹੈਗੇ। ਇਹਨਾਂ ਨੇ ਬੇਸਿਕਲੀ ਫੈਡਰਲ ਨੋਟਿਸ ਦੇ ਵਿੱਚ ਜਿਹੜੀ ਲਿਟਰਲੀ ਇਹਨਾਂ ਨੇ ਜਾ ਕੇ ਕਲੈਰੀਫਾਈ ਕਰਤਾ ਕਿ ਸਾਡਾ ਸਟੈਂਸ ਜਿਹੜਾ ਕੀ ਹੈਗਾ। ਤੇ ਬਾਈਡਨ ਸਾਹਿਬ ਦਾ ਜਿਹੜਾ ਐਕਸਪੀਡਾਈਟਡ ਰਿਮੂਵਲ ਵਾਲਾ ਨੋਟਿਸ ਸੀਗਾ, ਜਿੱਦਾਂ ਉਹ ਕਹਿੰਦੇ ਕਿ ਸਿਰਫ ਕ੍ਰਿਮੀਨਲਸ ਨੂੰ ਕਰਨਾ ਜਾਂ ਉਹ ਕਹਿੰਦੇ ਡੀਪੋਰਟੇਸ਼ਨ ਇਹਨਾਂ ਦੀ ਸਸਪੈਂਡ ਕਰ ਦਿਓ ਜਾਂ ਬਾਰਡਰ ਬਿਲਕੁਲ ਹੀ ਖੋਲ ਦਿਓ, ਹਨਾ।
ਹੂੰ ਹੂੰ
ਤਾਂ ਪਹਿਲਾਂ ਤਾਂ ਦੇਖੋ ਬੇਵਕੂਫੀ ਸੀਗੀ ਉਹਨਾਂ ਦੀ ਕਿ ਸਿੱਧੇ ਖੋਲ ਦੋ ਤਾਂ ਵੀਡੀਓ ਬਣਦੀ ਹੈਗੀ ਖੁੱਲਾ ਬਈ ਕੋਈ ਵੀ ਆ ਕੇ ਵੜ ਜਾਵੇ। ਗਲਤ ਗੱਲ ਸੀਗੀ। ਜਿਹੜੇ ਹਿਸਾਬ ਨਾਲ ਹੁਣ ਤੁਸੀਂ ਦੇਖੋ ਕਿ ਕਿੰਨੇ ਜ਼ਿਆਦਾ ਕਾਰਟਲ ਜਿਹੜੇ ਸੀਗੇ ਡਰੱਗ ਵਾਲੇ ਜਿਹੜੇ, ਕਿੰਨੇ ਲੋਕੀ ਜਿਹੜੇ ਆ ਗਏ, ਹੁਣ ਕਿੰਨਾ ਉਹ ਸਾਹਮਣੇ ਆ ਰਿਹਾ ਕਿ ਕਿੱਦਾਂ ਕਿੱਦਾਂ ਉਹਨਾਂ ਨੇ ਆਪਣੀ ਗੈਂਗਸ ਨੇ ਕਿੱਦਾਂ ਕਿੱਦਾਂ ਨੈਟਵਰਕ ਜਿਹੜੇ ਬਣਾ ਲਏ।
ਹੂੰ ਹੂੰ
ਸੋ ਉਹਨਾਂ ਨੇ ਟੋਟਲ ਜਿਹੜਾ ਸੀਗਾ ਡਿਸਰਿਗਾਰਡ ਕਰਤਾ। ਇੱਕ ਤੁਸੀਂ ਕਹਿ ਲਓ ਕਿ ਮੈਸੇਜ ਚੱਲ ਗਿਆ ਦੁਨੀਆ ਨੂੰ ਕਿ ਆ ਜਾਓ ਬਈ, ਅਮਰੀਕਾ ਨੇ ਤਾਂ ਖੋਲਤੇ ਆ ਬਾਰਡਰ। ਤੇ ਜਿਹੜਾ ਬੰਦਾ ਸੀਗਾ ਉਹ ਕਹਿੰਦਾ ਚੱਲ ਮੈਂ ਇੰਨੇ ਪੈਸੇ ਲੱਗਣੇ ਆ ਤੇ ਜਾ ਕੇ ਵੇਖੀਏ ਕਿ ਕੀ ਸੀਨ ਜਿਹੜਾ ਬਣਦਾ।
ਹੂੰ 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 ਹੂੰ
ਸੋ ਇਹ ਜਿਹੜਾ ਸੀਗਾ ਟ੍ਰੈਂਡ ਚੱਲ ਪਿਆ, ਠੀਕ ਆ। ਸਟੇਟਾਂ ਦੀਆਂ ਸਟੇਟਾਂ ਜਿਹੜੀਆਂ ਖਾਲੀ ਹੋ ਗਈਆਂ, ਜਿਹੜੀਆਂ ਸਟੇਟਾਂ ਤੋਂ ਨਹੀਂ ਵੀ ਲੋਕ ਆਉਂਦੇ ਸੀਗੇ ਉਹਨਾਂ ਤੋਂ ਵੀ ਆਉਣ ਲੱਗ ਪਏ ਕਿ ਯਾਰ ਤੁਸੀਂ ਵੀ ਆ ਗਏ।
ਹੂੰ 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 ਹੂੰ
ਸੋ ਬਾਈਡਨ ਹੁਣਾਂ ਦਾ ਇਹਨਾਂ ਨੇ ਜਿਹੜਾ ਟਰੰਪ ਸਾਹਿਬ ਨੇ ਕੀ ਕੀਤਾ ਕਿ ਆਂਦੇ ਦਿਨ ਹੀ, ਪਹਿਲੇ ਦਿਨ ਹੀ ਬਾਈਡਨ ਦਾ ਜਿਹੜਾ ਸੀਗਾ ਪਹਿਲਾਂ ਤਾਂ ਉਹ ਕੈਂਸਲ ਕਰਤਾ ਕਿ ਜਿਹੜਾ ਉਹਨਾਂ ਦਾ ਐਕਸਪੀਡਾਈਟਡ ਰਿਮੂਵਲ ਵਾਲਾ ਨੋਟਿਸ ਸੀਗਾ, ਤੇ ਆਪਣਾ ਵਾਲਾ ਜਿਹੜਾ ਰੀਇਨਸਟੇਟ ਕਰਤਾ।
ਚੇਂਜ ਕਰਤਾ ਉਹਨਾਂ ਨੇ। ਹੂੰ।
ਜਨਵਰੀ ਤੇਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਿਆ ਕੰਮ ਕਾਰ ਜਿਹੜਾ।
ਠੀਕ ਹੈ।
ਪਹਿਲਾਂ ਇਹਨਾਂ ਦਾ ਡੀਐਚ ਸੈਕਟਰੀ ਸੀਗਾ ਹਫਮੈਨ, ਉਹਨੇ ਜਨਵਰੀ ਤੇਈ ਨੂੰ ਮੈਮੋ ਇਸ਼ੂ ਕਰਤਾ ਆਈਸ ਨੂੰ, ਸੀਬੀਪੀ ਨੂੰ, ਯੂਐਸਸੀਆਈਐਸ ਨੂੰ, ਠੀਕ ਹੈ।
ਹੂੰ। ਹਾਂਜੀ। ਹੂੰ।
ਸੋ ਇਹ ਜਿਹੜਾ ਮੈਮੋ ਸੀਗਾ ਇਹ ਬੜਾ ਡਿਟੇਲ ਦੇ ਵਿੱਚ ਸੀਗਾ ਕਿ ਇਹਦੇ ਵਿੱਚ ਕਿ ਤੁਸੀਂ ਕਿੱਦਾਂ ਇਨਫੋਰਸਮੈਂਟ ਕਰਨੀ ਹੈ, ਕਿ ਬੰਦੇ ਤੁਸੀਂ ਚੱਕਣੇ ਕਿੱਦਾਂ ਹੈਗੇ ਆ।
ਠੀਕ ਹੈ, ਠੀਕ ਹੈ।
ਇਹ ਉਹ ਵਾਲਾ ਟਾਈਮ ਸੀਗਾ ਜਦੋਂ ਟਰੰਪ ਆਇਆ ਸੀਗਾ, ਆਪਾਂ ਤਿਆਰੀ ਕਰ ਰਹੇ ਸੀਗੇ ਕਿ ਹੁਣ ਇਦਾਂ ਹੋ ਜਾਣਾ, ਟਰੰਪ ਆ ਗਿਆ, ਬੜਾ ਕ੍ਰਿਟਿਸਿਜ਼ਮ ਸਾਨੂੰ ਮਿਲਿਆ, ਲੈ ਵੀ ਇਦਾਂ ਕਰਦੇ ਉਦਾਂ ਕਰਦੇ ਆ। ਪਰ ਸਹੀ ਕਹਿ ਰਹੇ ਸੀਗੇ, ਤੁਹਾਨੂੰ ਪਹਿਲਾਂ ਐਡਵਾਂਸ ਦੇ ਵਿੱਚ ਵਾਰਨਿੰਗ ਕਰ ਰਹੇ ਸੀਗੇ ਕਿ ਯਾਰ ਇੱਧਰਲੇ ਪਾਸੇ ਨੂੰ ਚੀਜ਼ ਜਿਹੜੀ ਜਾਣੀ ਆ।
ਹੂੰ, ਦੱਸਦੇ ਰਹੇ।
ਅੱਜ ਵੀ ਤਾਂ ਉਹੀ ਵਾਰਨਿੰਗ ਕਰਾਂਗੇ ਕਿ ਹੋਰ ਕਿੱਧਰਲੇ ਪਾਸੇ ਨੂੰ ਅੱਗੇ ਜਿਹੜੀ ਚੀਜ਼ ਜਾਣੀ ਆ।
ਜਾਣ ਵਾਲੀ ਆ, ਠੀਕ ਹੈ। ਕੀ ਹੁੰਦਾ ਹੈ ਐਕਸਪੀਡਾਈਟਡ ਰਿਮੂਵਲ? ਜਿੱਦਾਂ ਤੁਸੀਂ ਕਿਹਾ ਵੀ ਇਹ ਅੱਜ ਦੀ ਨਹੀਂ, ਇਹ ਚੀਜ਼ ਤਾਂ ਜਿਹੜੀ ਉਹ ਪੁਰਾਣੀ ਆ। ਇਹ ਚੀਜ਼ ਕੀ ਐਕਸਪੀਡਾਈਟਡ ਰਿਮੂਵਲ ਨਾਨ ਸਿਟੀਜ਼ਨ ਦੇ ਲਈ ਇਹਦਾ ਕੀ ਅਰਥ ਆ, ਕੀ ਇਸਦਾ ਮਤਲਬ ਆ, ਕੀ ਕਨਸੀਕੁਐਂਸ ਨੇ?
ਸੋ ਜਿਹੜਾ ਨਾਨ ਸਿਟੀਜ਼ਨ ਪਹਿਲਾਂ ਤਾਂ ਉਹ ਏਲੀਅਨ ਹੁੰਦਾ, ਠੀਕ ਹੈ, ਜਿਹੜਾ ਏਲੀਅਨ ਨੰਬਰ ਜਿੱਦਾਂ ਆਪਾਂ ਕਹਿੰਦੇ ਆ। ਤੇ ਬਾਈਡਨ ਹੁਣਾਂ ਨੇ ਇਹ ਜਿਹੜਾ ਹੁਣ ਵੋਕ ਜਨਰੇਸ਼ਨ ਇੰਨੀ ਕੁ ਹੋ ਗਈ ਸੀਗੀ, ਲੈਫਟ ਵੱਲ ਨੂੰ ਸ਼ਿਫਟ ਹੋ ਗਈ ਸੀਗੀ, ਠੀਕ ਹੈ, ਕਈ ਸਾਰੇ ਮੁੱਦੇ ਜਿਹੜੇ ਉੱਠੇ।
ਤੇ ਇਹ ਕਹਿੰਦੇ ਕਿ ਆਪਣਾ ਜਿਹੜਾ ਨਾਨ ਸਿਟੀਜ਼ਨ ਜਿਹੜਾ ਨਾਨ ਸਿਟੀਜ਼ਨ ਹੈਗਾ, ਉਹ ਏਲੀਅਨ ਨੂੰ ਨਾ ਆਪਾਂ ਏਲੀਅਨ ਨਹੀਂ ਕਹਿਣਾ, ਉਹ ਤਾਂ ਐਂ ਲੱਗਦਾ ਕਿ ਦੂਜੇ ਪਲੈਨਟ ਤੋਂ ਆਇਆ, ਤਾਂ ਕਿ ਉਹਨੂੰ ਵਧੀਆ ਲੱਗੇ, ਉਹਨੂੰ ਮਾੜਾ ਨਾ ਲੱਗੇ, ਉਹਨੂੰ ਨਾਨ ਸਿਟੀਜ਼ਨ ਕਿਹਾ ਕਰੋ। ਯਾਰ, ਤੁਹਾਡੇ ਵਧੀਆ ਮਾੜੇ ਦੇ ਚੱਕਰ ਨੇ ਤਾਂ ਇੱਕ ਨਾ ਅਮਰੀਕਾ ਦੇ ਤੇ ਲੈਫਟ ਵਿੰਗ ਵਾਲਿਆਂ ਨੇ ਵਧੀਆ ਮਾੜੇ ਦੇ ਚੱਕਰ ਨੇ ਦੇਸ਼ ਪੂਰਾ ਜਿਹੜਾ ਬੇੜਾ ਗਰਕ ਜਿਹੜਾ ਕਰਤਾ।
ਹੂੰ।
ਉਹਦਾ ਇੱਕ ਇੱਕ ਬੰਦਾ ਇੱਥੇ ਨਾ ਮਾਈਕ ਬੈਂਜ਼, ਉਹਦੇ ਉਹਦਾ ਮੈਂ ਸੁਣ ਰਿਹਾ ਸੀਗਾ ਪੋਡਕਾਸਟ ਇੱਥੇ।
ਠੀਕ ਹੈ ਜੀ।
ਕਹਿੰਦਾ ਜਿੱਦਾਂ ਹੁਣ ਇਹਨਾਂ ਨੇ ਸਾਰੇ ਪਹਿਲੀ ਵਾਰੀ ਇਹਨਾਂ ਨੂੰ ਐਕਸੈਸ ਦਿੱਤਾ ਕਿ ਜਿਹੜੀ ਟ੍ਰੈਜਰੀ ਸੀਗੀ ਉਹਦੇ ਵਿੱਚੋਂ ਦੀ ਕਿੱਧਰ ਕਿੱਧਰ ਨੂੰ ਚੈੱਕ ਜਾ ਰਹੇ ਆ, ਕਿ ਜਿਹੜੀ ਦੱਬ ਕੇ ਤਿਜੋਰੀ ਰੱਖੀ ਹੋਈ ਸੀਗੀ ਕਿ ਜਿਹੜੀ ਅਮਰੀਕਾ ਦੀ ਮਿੰਟ ਆ, ਪੈਸਾ ਲੱਗ ਕਿੱਥੇ ਨੂੰ ਰਿਹਾ ਵਾ।
ਹੂੰ ਹੂੰ ਹੂੰ।
ਤੇ ਟਰੰਪ ਉਹਨਾਂ ਨੇ ਡਾਕੂਮੈਂਟਸ ਵੀ ਕਾਫੀ ਜ਼ਿਆਦਾ ਜਿਹੜੇ ਸੀਗੇ ਡੀਕਲਾਸੀਫਾਈ ਜਿਹੜੇ ਕਰਤੇ, ਤੁਹਾਨੂੰ ਪਤਾ ਹੀ ਆ ਕਿ ਹੁਣ ਬਿਲਕੁਲ ਪਿੱਛੇ ਤੱਕ ਜਾ ਰਹੇ ਆ।
ਹਾਂਜੀ। ਹੂੰ।
ਤੇ ਜਿਹੜੀ ਸੰਸਥਾ ਇਹਨਾਂ ਦੀ ਮੇਨ ਟਾਰਗੇਟ ਸੀਗੀ, ਉਹ ਸੀਗੀ ਯੂ ਐਸ ਏਡ। ਉਹਨੂੰ ਇਹ ਬਹੁਤ ਜ਼ਿਆਦਾ ਜਿਹੜੀ ਇਨਵੈਸਟੀਗੇਟ ਕਰ ਰਿਹਾ, ਕਿਉਂਕਿ ਉਹ ਉਹ ਇੱਕ ਸੰਸਥਾ ਸੀਗੀ ਜਿਹਨੇ ਇਹ ਡਿਸਾਈਡ ਕੀਤਾ ਕਿ ਕਿਹੜੇ ਬੰਦੇ ਨੂੰ ਟਾਰਗੇਟ ਕਰਨਾ, ਕਿਹੜੇ ਰਿਪੋਰਟਰ ਨੂੰ ਟਾਰਗੇਟ ਕਰਨਾ, ਕਿਹੜੇ ਬਿਜ਼ਨਸਮੈਨ ਨੂੰ ਟਾਰਗੇਟ ਕਰਨਾ, ਕਿਹੜੀ ਕੰਟਰੀ ਦੇ ਵਿੱਚ ਕਿੱਦਾਂ ਉਥਲ ਪੁਥਲ ਜਿਹੜੀ ਮਚਾਣੀ ਆ।
ਹੂੰ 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 ਹੂੰ।
ਉਹਦੇ ਵਿੱਚ ਗੱਲਾਂ ਬਾਹਲੀਆਂ ਜ਼ਿਆਦਾ ਹੈਗੀਆਂ, ਤੁਸੀਂ ਜਾ ਕੇ YouTube ਵੀ ਕਰ ਸਕਦੇ ਆ। ਤੁਹਾਨੂੰ ਜਿਹੜਾ ਬੰਦਾ ਕਹਿੰਦਾ ਨਾ ਕਿ ਕਨਸਪੀਰੇਸੀ ਥਿਊਰੀ ਸੀਗੀਆਂ, ਉਹ ਸਾਰੀਆਂ ਜਿਹੜੀਆਂ ਉਹਦੇ ਉੱਤੇ ਲਿਟਰਲੀ ਡੇਟਾ ਦੇ ਕੇ ਇਹਨਾਂ ਨੇ ਹੁਣ ਵੈਲੀਡੇਟ ਕਰਤਾ ਕਿ ਕੀ ਹੋ ਰਿਹਾ। ਇੱਕ ਖਬਰ ਉਹਦੇ ਵਿੱਚ ਸੀਗੀ, ਜਿੱਦਾਂ ਹੁਣ ਮਾਊਈ ਦੇ ਵਿੱਚ, ਹਵਾਈ ਦੇ ਵਿੱਚ ਅੱਗ ਜਿਹੜੀ ਲੱਗੀ ਸੀਗੀ, ਪਰ ਫੈਮਿਲੀ ਨੂੰ ਉਹਨਾਂ ਨੇ ਸੱਤ ਸੌ ਡਾਲਰ ਸਮਥਿੰਗ ਦਾ ਚੈੱਕ ਦਿੱਤਾ ਸੀਗਾ, ਹਨਾ?
ਹੂੰ ਹੂੰ ਹੂੰ।
ਤੇ ਐਟ the same time ਦੋ ਮਿਲੀਅਨ ਡਾਲਰ ਜਿਹੜੇ ਕੱਟ ਕੇ ਉਹਨਾਂ ਨੇ ਦਿੱਤੇ ਰਿਸਰਚ ਕਰਨ ਲਈ ਕਿ ਜਿਹੜੇ ਮੰਕੀਜ਼ ਹੁੰਦੇ ਆ ਉਹਨਾਂ ਦੀ ਜੈਂਡਰ ਰੀਅਸਾਈਨਮੈਂਟ ਸਰਜਰੀਆਂ ਕਿੱਦਾਂ ਕਰਨੀਆਂ।
ਹੂੰ।
ਤੁਸੀਂ ਚੀਜ਼ ਸੋਚ ਕੇ ਵੇਖੋ ਕਿ ਜਿਹੜੇ ਤੁਹਾਡੇ ਸਿਟੀਜ਼ਨ ਜਿਹੜੇ ਅਮਰੀਕੀ ਮਰ ਗਏ, ਉਹਨਾਂ ਨੂੰ ਸੱਤ ਸੌ ਡਾਲਰ ਦਾ ਚੈੱਕ ਦੇ ਰਹੇ ਆ, ਤੇ ਜਿਹੜੀ ਜੈਂਡਰ ਰੀਅਸਾਈਨਮੈਂਟ ਸਰਜਰੀਜ਼ ਹੈਗੀਆਂ ਉੱਤੇ ਦੋ ਸੌ ਮਿਲੀਅਨ ਡਾਲਰ ਦਾ ਚੈੱਕ ਕੱਟ ਕੇ ਦਿੱਤਾ ਹੋਇਆ। ਮਤਲਬ ਇਹ ਤੇ ਮੈਂ ਤੁਹਾਨੂੰ ਇੱਕ ਖਬਰ ਤਾਂ ਦੱਸ ਰਿਹਾ ਕਿ ਥੋੜਾ ਜਿਹਾ ਆਈਡੀਆ ਮਿਲੂਗਾ ਕਿੱਧਰਲੇ ਪਾਸੇ ਨੂੰ ਜਿਹੜੇ ਖੁਲਾਸੇ ਇਹਨਾਂ ਨੇ ਜਿਹੜੇ ਕੀਤੇ ਆ ਕਿ ਦੇਸ਼ ਦਾ ਬੇੜਾ ਕਿੱਧਰ ਨੂੰ ਗਰਕ ਕੀਤਾ ਸੀਗਾ। ਸੇਮ ਮਤਲਬ ਕਿ ਹੁਣ ਤੁਸੀਂ ਦੇਖੋ ਕਿ ਇਹ ਚੀਜ਼ ਪੋਪੂਲੇਸ਼ਨ ਦੇ ਵਿੱਚ ਐਗਜ਼ਿਸਟ ਕਰਦੀ ਸੀਗੀ ਕਿ ਇਹ ਐਕਸਪੈਰੀਮੈਂਟੇਸ਼ਨ ਸੀਗੀ ਕਿ ਕਿੱਧਰਲੇ ਪਾਸੇ ਨੂੰ ਜਿਹੜੀਆਂ ਚੀਜ਼ਾਂ ਕਿ ਜੇ ਠੀਕ ਆ, ਜੇ ਇਹਦੇ ਵਿੱਚ ਹੁਣ ਇਦਾਂ ਦੇ ਐਕਸਪੈਰੀਮੈਂਟ ਕਰਨ ਦੀ ਕੀ ਲੋੜ ਸੀਗੀ ਜਾਂ ਜੋ ਵੀ ਸੀਗਾ।
ਹੂੰ।
ਤੇ ਪ੍ਰਧਾਨ ਮੰਤਰੀ ਸਾਹਿਬ ਆਏ ਤੇ ਸਿੱਧੇ ਜਾ ਕੇ ਉਹਨਾਂ ਨੇ ਸਿੱਧੇ ਸਿੱਧੇ ਕਹਿ ਦਿੱਤਾ ਕਿ there are only two genders.
ਬਿਲਕੁਲ, ਉਹ ਐਗਜ਼ੈਕਟਿਵ ਆਰਡਰ ਕਰਤਾ ਜਾਰੀ।
ਨੇ ਕਹਿਤਾ ਹੁਣ ਕਿੱਦਾਂ।
ਹੂੰ।
ਸੋ ਹੁਣ ਤੁਸੀਂ ਜਿਹੜਾ ਦੇਖੋ ਕਿ ਇੱਕ ਪਾਸੇ ਕਿੱਧਰ ਨੂੰ ਜਿਹੜਾ ਬੰਦਾ ਕਹਿੰਦਾ ਕਿ ਯਾਰ ਤੁਸੀਂ ਮੈਨੂੰ ਸਪਰੈਸ ਕਰ ਰਹੇ ਆ, ਮੇਰੇ ਰਾਈਟਸ ਵਾਇਲੇਟ ਕਰ ਰਹੇ ਆ, ਮੇਰੀ ਫਰੀਡਮਸ ਵਾਇਲੇਟ ਕਰ ਰਹੇ ਆ, ਉਧਰੋਂ ਦੀ ਜਾ ਕੇ ਜਿਹੜੀ ਐਕਸਟ੍ਰੀਮ ਜਿਹੜੀ ਚੀਜ਼ ਸੀਗੀ ਉਹ ਬਿਲਕੁਲ ਹੀ ਜਿਹੜੀ ਐਕਸਟ੍ਰੀਮ ਤੇ ਚੱਲ ਗਈ। ਉਹ ਕਹਿੰਦਾ ਗੱਲ ਹੀ ਨਹੀਂ ਸੁਣਨੀ, there are two genders, that's it, end of story. ਤੇ ਸਾਰੇ ਜਿਹੜੇ ਉਹਨੇ ਪ੍ਰੋਗਰਾਮ ਪ੍ਰੋਗਰਾਮ ਫੰਡਿੰਗ ਫੰਡਿੰਗ ਇਹ ਉਹ ਸਾਰਾ ਉਹਨੇ ਕਰ ਲਿਆ। ਕਹਿੰਦਾ ਯੂਨੀਵਰਸਿਟੀਆਂ ਦੇ ਪਿੱਛੇ ਜਾਊਂਗਾ, ਇੰਪਲੋਇਰਸ ਦੇ ਪਿੱਛੇ ਜਾਊਂਗਾ ਜਿਨ੍ਹਾਂ ਨੇ ਇਹ ਚੀਜ਼ ਕੀਤੀ, ਜਿਨ੍ਹਾਂ ਨੇ ਬੱਚਿਆਂ ਦੀ ਜਿਹੜੀ ਸਰਜਰੀ ਸੁਰਜਰੀ ਦੇ ਵਿੱਚ ਜਿਹੜਾ ਆਹ ਸੀ ਕਿ ਪੇਰੈਂਟਸ ਨੂੰ ਨਹੀਂ ਦੱਸਣਾ, ਚਾਰ ਸਾਲ ਦੇ ਪੰਜ ਸਾਲ ਦੇ ਉਹਨੂੰ ਬਲੋਕਰਸ ਦੇ ਦਿਓ, ਕਰ ਦਿਓ। ਉਹ ਬੇਸਿਕਲੀ ਕਿ ਹਰੇਕ ਚੀਜ਼ ਦੇ ਵਿੱਚ ਉਹ ਕਹਿੰਦਾ ਕਿ ਜਿਹੜਾ ਸੀਗਾ।
ਕ੍ਰਿਮੀਨਲ ਸੈਂਕਸ਼ਨਸ ਮੈਂ ਜਿਹੜੀਆਂ ਪਾਉਂਗਾ, ਹਨਾ। ਸੋ ਇਮੀਗ੍ਰੇਸ਼ਨ ਤਾਂ ਫੇਰ ਤੁਸੀਂ ਕਹਿ ਲਓ ਕਿ ਇੱਕ ਇਹੋ ਜਿਹਾ ਟੌਪਿਕ ਆ ਜਿੱਤੇ ਉਹ ਡੰਕੇ ਦੀ ਚੋਟ ਤੇ ਜਿੱਤਿਆ। ਉਹ ਉਹ ਇਹ ਨਹੀਂ ਕਿ ਮੈਂ ਕਰਨਾ, ਉਹ ਕਹਿੰਦਾ ਮੈਂ ਕਰੂੰਗਾ ਤੇ ਕਰ ਵੀ ਰਿਹਾ।
ਹਾਂਜੀ
ਸੋ ਇਹ ਸਾਰਾ ਪਲਾਨ ਬਣਾ ਕੇ ਜਿਹੜਾ ਇਹ ਆਏ ਸੀਗੇ, ਜਨਵਰੀ ਤੇਈ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਮੈਮੋ ਇਸ਼ੂ ਕਰਤਾ।
ਹਾਂਜੀ, ਠੀਕ ਹੈ ਜੀ।
ਹੁਣ ਸਵਾਲ ਆ ਗਿਆ ਕਿ Expedited Removal ਕਿੱਥੇ ਲਾਗੂ ਹੁੰਦਾ, ਇਹ ਤੁਹਾਡਾ ਸਵਾਲ ਸੀਗਾ।
ਹਾਂਜੀ।
Expedited Removal ਜਿਹੜਾ ਵੀ ਵਿਅਕਤੀ ਜਿਹਨੂੰ ਕਿ ਉਹ ਡਿਸਾਈਡ ਕਰ ਸਕਦੇ ਆ ਕਿ ਇਹ ਛੇਤੀ ਤੋਂ ਛੇਤੀ ਰਿਮੂਵ ਕਰ ਸਕਦੇ ਆ ਆਪਾਂ ਇਹਨੂੰ ਵਿਦਆਊਟ ਜੱਜ ਦੇ ਕੋਲ ਹੀਅਰਿੰਗ ਦੇ ਜਾਂ ਡਿਊ ਪ੍ਰੋਸੈਸ ਦੇ, ਉਹਨੂੰ ਆਪਾਂ Expedited Removal ਕਹਿੰਦੇ ਆ ਕਿ ਜੱਜ ਜੱਜ ਦਾ, ਕੋਰਟ ਦਾ ਸਾਰਾ ਉਹ ਛੁਟਕਾਰਾ ਕਰ ਦੋ, ਸਿੱਧੇ ਜਿਹੜਾ ਹੈਗਾ ਇਹਨੂੰ ਹਫਤੇ ਦੇ ਵਿੱਚ ਜਿਹੜਾ ਵਾਪਸ ਭੇਜਣਾ, ਉਹ ਚੀਜ਼ ਨੂੰ ਆਪਾਂ Expedited Removal ਕਹਿੰਦੇ ਆ।
ਓਕੇ।
ਹਫਤੇ ਦੇ ਵਿੱਚ ਸਾਰਾ ਕਰਕੇ ਕੰਟਰੀ ਤੋਂ ਡਿਪੋਰਟ ਜਿਹੜਾ ਡਿਪੋਰਟੇਸ਼ਨ ਆਰਡਰ ਜਿਹੜਾ ਲੈਣਾ, ਉਹ ਚੀਜ਼ ਦੇ ਪ੍ਰੋਸੈਸ ਨੂੰ Expedited Removal ਕਹਿੰਦੇ ਆ। ਇਹ ਜਿਹੜਾ ਪ੍ਰੋਸੈਸ ਹੈਗਾ ਨਵਾਂ ਨਹੀਂ ਹੈਗਾ, ਇਹ ਉੱਨੀ ਸੌ ਛਿਆਨਵੇਂ ਦੇ ਵਿੱਚ ਆਇਆ ਸੀਗਾ, Illegal Immigration Reform and Immigrant Responsibility Act। ਇਹਦੇ ਵਿੱਚ ਉਹਨਾਂ ਨੇ ਜਿਹੜਾ ਸਾਰਾ ਸੀਗਾ ਸਟੈਚੂਟਰੀ ਫਰੇਮਵਰਕ ਇਹਦਾ ਡਿਸਾਈਡ ਕੀਤਾ ਸੀਗਾ ਕਿ ਕਿੱਦਾਂ Expedited Removal ਜਿਹੜਾ ਲਾਗੂ ਕਰਨਾ। ਪ੍ਰੋਸੈਸ ਬੜਾ ਜਿਹੜਾ ਸਿੰਪਲ ਜਿਹਾ ਸੀਗਾ ਕਿ ਇੱਕ ਜੇ ਇਮੀਗ੍ਰੇਸ਼ਨ ਆਫੀਸਰ ਨੇ, ਅਸਾਈਲਮ ਆਫੀਸਰ ਜਿਹੜਾ ਹੁੰਦਾ ਬਾਰਡਰ ਤੇ ਜਦੋਂ ਬੰਦੇ ਨੂੰ ਫੜਦਾ, ਉਹਨੇ ਜੇ ਡਿਸਾਈਡ ਕਰ ਲਿਆ ਕਿ ਨਹੀਂ ਇਹ ਬੰਦੇ ਨੂੰ ਵਾਪਸ ਭੇਜਿਆ ਜਾਵੇ, ਤੇ ਉਹ ਬੰਦੇ ਨੂੰ ਵਾਪਸ ਭੇਜਿਆ ਜਾਊਗਾ।
ਹੂੰ ਹੂੰ
ਇਹਦੇ ਵਿੱਚ ਕੋਈ ਵੀ ਤੁਹਾਨੂੰ ਅਪੀਲ ਦਾ ਜਿਹੜਾ ਹੱਕ ਨਹੀਂ ਹੁੰਦਾ। ਆਪਾਂ ਗੱਲ ਵੀ ਕੀਤੀ ਸੀਗੀ ਵਿਜੇ ਕੁਮਾਰ ਥੇਰਾਸਿਗਿਅਮ ਦਾ, ਜਿਹੜਾ ਸ਼੍ਰੀਲੰਕਨ ਸੀਗਾ, ਸੁਪਰੀਮ ਕੋਰਟ ਦਾ ਕੇਸ ਆਪਾਂ ਡਿਸਕਸ ਵੀ ਕਾਫੀ ਲੈਂਥ ਤੇ ਕੀਤਾ ਸੀਗਾ।
ਥੇਰਾਸਗਮ ਡਿਸਕਸ ਕੀਤਾ ਸੀ। ਹੂੰ
ਉਹ ਕੇਸ ਨੇ ਕੀ ਕਿਹਾ ਸੀਗਾ ਕਿ ਕੋਈ ਵੀ ਕਲਰੇਬਲ ਐਕਸ਼ਨ ਆਫ ਕਲੇਮ, ਇਹਦਾ ਮਤਲਬ ਕੀ ਹੁੰਦਾ ਕਿ ਵਕੀਲ ਸਾਹਿਬ ਕ੍ਰੀਏਟੀਵਿਟੀ ਕਰਕੇ ਨਾਈਨਥ ਸਰਕਟ ਦੇ ਕੋਲ ਨਹੀਂ ਜਾ ਸਕਦੇ। ਹੁਣ ਪਹਿਲਾਂ ਜਾ ਸਕਦੇ ਸੀਗੇ, ਨਾਈਨਥ ਸਰਕਟ ਇੰਟਰਵੀਨ ਕਰ ਦਿੰਦਾ ਸੀਗਾ ਜਾਂ ਲੋਕੀ ਹੇਬੀਅਸ ਕਾਰਪਸ ਦੀ ਰਿਟ ਕਰ ਦਿੰਦੇ ਸੀਗੇ ਡਿਸਟ੍ਰਿਕਟ ਕੋਰਟ ਦੇ ਵਿੱਚ ਕਿ ਯਾਰ ਬੰਦਾ ਬੜੀ ਦੇਰ ਤੋਂ ਹੀ ਫੜ ਕੇ ਰੱਖਿਆ, ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ, ਇਹਨੂੰ ਰਿਲੀਜ਼ ਕੀਤਾ ਜਾਵੇ।
ਹੂੰ ਹੂੰ
ਇਹਨੂੰ ਕਹਿੰਦੇ ਹੇਬੀਅਸ ਕਾਰਪਸ। ਇਹ ਇਹ ਰਿਟ ਤੁਹਾਨੂੰ ਹਰ ਕੰਟਰੀ ਚ, ਇੰਡੀਆ ਇੰਡੀਆ ਚ, ਹਰ ਕੰਟਰੀ ਚ, ਮਤਲਬ ਇਹ ਬੇਸਿਕਲੀ ਹੈ ਕਿ ਤੁਸੀਂ ਯਾਰ ਜੇਲ੍ਹ ਦੇ ਵਿੱਚ ਕਿਉਂ ਫੜ ਕੇ ਰੱਖਿਆ ਏਡੀ ਦੇਰ ਤੱਕ।
ਹੂੰ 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 ਹੂੰ
ਸੋ ਉਹਦੇ ਥਰੂ ਕੀ ਸੀਗਾ ਕਿ ਲੋਕੀ ਰਿਟਾਂ ਫਾਈਲ ਕਰਦੇ ਸੀਗੇ ਸਿਵਲ ਕੋਰਟ ਦੇ ਵਿੱਚ ਜਾ ਕੇ, ਜਦੋਂ ਬੰਦਾ ਛੁੱਟ ਜਾਂਦਾ ਸੀਗਾ ਤੇ ਫਿਰ ਨਾਈਨ ਸਰਕਟ 'ਚ ਜਾ ਕੇ ਉਹ ਮੋਸ਼ਨ ਵਗੈਰਾ ਫਾਈਲ ਕਰਕੇ ਬੰਦੇ ਨੂੰ ਕਢਾ ਲੈਂਦੇ ਸੀਗੇ।
ਠੀਕ ਹੈ।
ਵਿਜੇ ਕੁਮਾਰ ਥੇਰਾਸਿਗਿਅਮ ਜਿਹੜਾ ਬੜਾ ਹਿਸਟੋਰਿਕ ਕੇਸ ਸੀਗਾ, ਸੁਪਰੀਮ ਕੋਰਟ ਤੱਕ ਆਲ ਦਾ ਵੇ ਗਿਆ, ਠੀਕ ਹੈ, ਕਾਫੀ ਇਹਦੀ ਤੁਸੀਂ ਪਿੱਛੇ ਜਾ ਕੇ ਸਾਡੇ Radio ਤੇ ਸੁਣ ਸਕਦੇ ਆ। ਉਹਨਾਂ ਨੇ ਕਿਹਾ ਕਿ ਇਹ ਸਾਰੀ ਜਿਹੜੀ ਸੀਗੀ ਆਪਾਂ ਡੋਰ ਸ਼ਟ ਡਾਊਨ ਕਰਤਾ, ਕਿਸੇ ਨੂੰ ਕੋਈ ਆਪਸ਼ਨ ਨਹੀਂ ਦੇਣੀ। ਜੇ ਅਸਾਈਲਮ ਆਫੀਸਰ ਨੇ ਇੱਕ ਵਾਰੀ ਕਹਿ ਦਿੱਤਾ ਕਿ ਬੰਦੇ ਦੇ ਬਿਆਨ ਫੇਲ ਆ, ਉਹਨੂੰ ਸਿਰਫ ਇੱਕ ਸੁਣਵਾਈ ਹੋਣੀ ਆ ਜੱਜ ਦੇ ਮੂਹਰੇ।
ਹੂੰ
ਉਹ ਇਮੀਗ੍ਰੇਸ਼ਨ ਜੱਜ ਤੁਹਾਡਾ ਇਹ ਨਹੀਂ ਕਿ ਤੁਹਾਡੀ ਫੁੱਲ ਹੀਅਰਿੰਗ ਆ ਗਈ, ਵਕੀਲ ਆ ਗਿਆ, ਤੁਹਾਨੂੰ ਬਾਹਰ ਛੱਡਤਾ। ਉਹ ਹੈ ਤੁਹਾਨੂੰ ਉੱਥੇ ਡਿਟੈਂਸ਼ਨ 'ਚ ਹੀ ਰੱਖਣਾ ਤੇ ਸੱਤ ਦਿਨ ਦੇ ਅੰਦਰ ਅੰਦਰ ਉਹ ਜੱਜ ਨੇ ਤੁਹਾਡੇ ਜਿਹੜੇ ਬਿਆਨ ਲੈਣੇ ਹੁੰਦੇ ਆ।
ਹੂੰ ਹੂੰ ਹੂੰ
ਤੇ ਜੇ ਜੱਜ ਨੇ ਵੀ ਤੁਹਾਡੇ ਬਿਆਨ ਫੇਲ ਕਰਤੇ, ਜਿਹੜੇ ਕਿ ਜ਼ਿਆਦਾਤਰ ਉਹ ਬਿਆਨ ਫੇਲ ਕਰ ਦਿੰਦੇ ਆ, ਕਿਉਂ? ਕਿਉਂਕਿ ਤੁਹਾਨੂੰ ਫੜਿਆ ਗਿਆ ਲੂਈਜ਼ੀਆਨਾ, ਜਾਰਜੀਆ, ਮਿਸਿਸਿਪੀ, ਟੈਕਸਸ, ਜਿਹੜੇ ਬਾਰਡਰ ਹੁਣ ਉੱਥੇ ਆ, ਬਾਰਡਰ ਦੇ ਵਿੱਚ ਆਬਵੀਅਸਲੀ ਜਿਹੜੀ ਅਲਟਰਾ ਰਾਈਟ ਜਿਹੜੀ ਪੋਪੂਲੇਸ਼ਨ ਉੱਥੇ ਆ, ਉਧਰਲੇ ਲੋਕੀ ਦੁਖੀ ਜ਼ਿਆਦਾ, ਕਿਉਂਕਿ ਜਦੋਂ ਉਹ ਉਹ ਕਹਿੰਦੇ ਆ ਕਿ ਜਦੋਂ ਇਮੀਗ੍ਰੈਂਟ ਲੰਘਦੇ ਆ ਛੋਟੇ ਛੋਟੇ ਸ਼ਹਿਰਾਂ ਚੋਂ, ਜਿਹੜੇ ਕਾਫਲੇ ਕਈ ਲੱਖਾਂ ਲੱਖਾਂ ਦੇ ਵੀ ਟੋਲੇ ਸਾਊਥ ਅਮਰੀਕਨ ਕੰਟਰੀਜ਼ ਦੇ ਜਿਹੜੇ ਸੀਗੇ, ਉਹ ਕ੍ਰਾਈਮ ਵੀ ਕਮਿਟ ਕਰਦੇ ਆ, ਉਹ ਜਿਹੜਾ ਸੀਗਾ ਛੋਟੀ ਸਿਟੀ ਜਿਹੜੀਆਂ ਹੈਗੀਆਂ ਉਹਨਾਂ ਦਾ ਇਨਫਰਾਸਟ੍ਰਕਚਰ ਵੀ ਨਹੀਂ ਹੈਗਾ, ਤੇ ਉਹ ਜਿਹੜੇ ਲੋਕਲ ਕਲਚਰਸ ਮੈਨਰ ਜਿਹੜੇ ਹੈਗੇ ਉਹਨੂੰ ਉਹ ਰਿਸਪੈਕਟ ਵੀ ਨਹੀਂ ਕਰਦੇ।
ਟੈਕਸਸ। ਹੂੰ ਉੱਥੇ
ਸੋ ਇਹ ਚੀਜ਼ਾਂ ਕੀ ਸੀਗੀਆਂ, ਇਹ ਫਿਰ ਖਟਕਦੀਆਂ ਸਾਰੀਆਂ। ਸੇਮ ਥਿੰਗ ਜਿੱਦਾਂ ਗਿੱਧੇ ਕਿੱਕਲੀਆਂ ਐਂਡ ਦੇ ਵਿੱਚ ਖਟਕਾਂ ਜਿਹੜੀਆਂ ਲੱਗ ਪੈਂਦੀਆਂ ਵਾ, ਇਹ ਕੋਈ ਕਲਚਰ ਕੁਲਚਰ ਪ੍ਰਮੋਟ ਨਹੀਂ ਹੁੰਦਾ। ਇਹ ਐਂਡ ਆਫ ਦਾ ਡੇ ਕੀ ਹੈਗਾ ਕਿ ਹੁਣ ਜਿੱਥੇ ਨਹੀਂ ਗਿੱਧੇ ਕਿੱਕਲੀਆਂ ਪੈਣੀਆਂ ਉੱਥੇ ਵੀ ਜਾ ਕੇ ਬੰਦਾ ਜੇ ਧੱਕੇ ਨਾਲ ਹੀ ਕਰੀ ਜਾਵੇ, ਠੀਕ ਆ, ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ, ਜਦੋਂ ਹੁਣ ਦਸ ਦਸ ਵੀਹ ਵੀਹ ਵਾਰੀ ਸੇਮ ਚੀਜ਼ ਹੀ ਚੱਲੀ ਜਾਣੀ ਆ, ਵੈਲੈਂਟਾਈਨ ਡੇ ਹੋਵੇ, ਨਿਊ ਈਅਰ ਹੋਵੇ, ਇੱਕ ਉਹ ਦੇਸ਼ ਕਿੱਧਰ ਨੂੰ ਚੱਲਦਾ, ਉਹਨਾਂ ਨੇ ਆਪਣਾ ਹੀ ਖੌਰੂ ਜਿਹੜਾ ਪਾਇਆ, ਉਹ ਚੀਜ਼ਾਂ ਹੁਣ ਖਟਕਦੀਆਂ ਕਿੱਦਾਂ, ਉਹ ਜੱਜ ਵੀ ਦੇਖਦੇ ਆ, ਉਹ ਵੀ ਦੇਖਦੇ ਆ, ਸਰਕਾਰੀ ਵਕੀਲ ਵੀ ਦੇਖਦੇ ਆ। ਹੁਣ ਤੁਸੀਂ ਇਹ ਦੇਖ ਲਓ ਕਿ ਉਹਨਾਂ ਕੋਲ Expedited Removal ਦੀ ਜੇ ਪਾਵਰ ਹੋਵੇ, ਸੱਤਾਂ ਦਿਨਾਂ 'ਚ ਉਹ ਬੰਦੇ ਨੂੰ ਜੇ ਵਾਪਸ ਚਾੜ ਸਕਦੇ ਆ, ਅਗਲੇ ਕਿਉਂ ਨਾ ਚਾੜਨ, ਠੀਕ ਹੈ।
ਹੂੰ
ਸੋ ਜਿਹੜਾ ਉੱਨੀ ਸੌ ਛਿਆਨਵੇਂ ਦੀ ਜਿਹੜਾ ਇਹ ਕਾਨੂੰਨ ਜਿਹੜਾ ਬਣਿਆ ਸੀਗਾ
ਜੀ,
ਸੋ ਇਹ ਇਹਦੇ ਵਿੱਚ ਤੇ ਵਿਜੇ ਕੁਮਾਰ ਥੇਰਾਸਿਗਿਅਮ ਦੇ ਕੇਸ ਨੇ ਕਿਹਾ ਕਿ ਇਹਨੂੰ ਤੁਸੀਂ ਹੁਣ ਅਪੀਲ ਵੀ ਨਹੀਂ ਕਰ ਸਕਦੇ।
ਓਕੇ।
ਉਹ ਬਹੁਤ ਜ਼ਿਆਦਾ ਇੱਕ ਲਿਮਿਟੇਸ਼ਨ ਜਿਹੜੀ ਆ ਗਈ, ਇਹਨੂੰ ਹੁਣ ਕਿੱਦਾਂ ਇਹ ਦੂਰ ਹੋ ਗਈ? ਜੇ ਦੁਬਾਰਾ ਇਹ ਸੁਪਰੀਮ ਕੋਰਟ ਦੇ ਮੂਹਰੇ ਜਾਊਗਾ, ਇੰਨਾ ਸੌਖਾ ਨਹੀਂ ਹੁੰਦਾ, ਇਹਨੂੰ ਕਈ ਦਹਾਕੇ ਜਿਹੜੇ ਲੱਗ ਜਾਣੇ ਆ, ਤੇ ਸੁਪਰੀਮ ਕੋਰਟ ਜਿਹੜੇ ਕੰਜ਼ਰਵੇਟਿਵ ਰਹੂਗਾ ਤੇ ਨਹੀਂ ਜਾਊਗਾ। ਇਹ ਆਪਾਂ ਗੱਲ ਕਰ ਰਹੇ ਹੁਣ ਵੀਹ, ਪੱਚੀ, ਤੀਹ, ਚਾਲੀ ਸਾਲਾਂ ਤੱਕ ਇਹ ਚੇਂਜ ਨਹੀਂ ਹੋ ਸਕਦਾ ਕਾਨੂੰਨ ਇਹ ਵਾਲਾ।
ਹੂੰ ਨਹੀਂ, ਆਪਾਂ ਦੇਖਿਆ ਹੀ ਆ, ਉਦਾਹਰਨਾਂ ਆਪਣੇ ਸਾਹਮਣੇ ਆ। ਅਬੋਰਸ਼ਨ ਵਾਲਾ ਮਸਲਾ ਸੀ, ਕਿਤੇ ਚਾਲੀ ਪੰਜਾਹ ਸਾਲਾਂ ਬਾਅਦ ਜਾ ਕੇ ਦੁਬਾਰਾ ਵਾਰੀ ਆਈ ਤੇ ਫਿਰ ਕਿਤੇ ਜਾ ਕੇ ਉਹਨਾਂ ਨੇ ਰਿਵਰਸ ਜਿਹੜਾ ਉਹ ਕੀਤਾ ਸੀਗਾ। ਸੋ ਇਹ ਇਦਾਂ ਦੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ, ਪਰ ਟਾਈਮ ਲੱਗਦਾ ਆ ਮੁੜ ਦੁਬਾਰਾ ਜਿਹੜਾ ਉਹ ਆਉਣ ਨੂੰ, ਕਿੱਦਾਂ ਦੀ ਜਿਹੜੀ ਸਿਚੁਏਸ਼ਨ ਹੋਊਗੀ।
ਇਹ ਕਹਿੰਦੇ ਜਿਹੜਾ ਨੇ ਅਸਾਈਲਮ ਅਪਲਾਈ ਕਰਨਾ ਸੀ ਉਹਨਾਂ ਨੇ ਨਾ, ਜਦੋਂ ਬਾਰਡਰ ਤੇ ਬੰਦਾ ਫੜਿਆ, ਜਿਹੜੇ ਸਾਊਥ ਅਮਰੀਕਾ ਵਾਲੇ ਆ ਕਈ ਸਾਰਿਆਂ ਕੋਲ ਤਾਂ ਅਸਾਈਲਮ ਦਾ ਹੈ ਨਹੀਂ, ਚਲੋ ਆਪਣੇ ਜਿਹੜੇ Punjabi ਕੇਸ ਉਹਨਾਂ ਦਾ ਅਸਾਈਲਮ ਦਾ ਸੀਗਾ। ਜੇ ਬੰਦਾ ਕਹਿੰਦਾ ਬਾਰਡਰ ਤੇ ਉਹਨੂੰ ਫੜਿਆ, ਜਿਹਨੂੰ ਵਾਪਸ ਭੇਜਣਾ, Expedited Removal ਹੁੰਦਾ ਕਿ ਸਿੱਧੇ ਚੱਕ ਕੇ ਵਾਪਸ ਭੇਜ ਦਿਓ, Expedited Removal. ਜੇ ਬੰਦਾ ਕਹਿ ਰਿਹਾ ਕਿ ਮੇਰਾ ਅਸਾਈਲਮ ਦਾ ਕਲੇਮ ਆ, ਉਹਨੂੰ ਕ੍ਰੈਡੀਬਲ ਫੀਅਰ ਇੰਟਰਵਿਊ ਬਿਆਨ ਦਿਓ ਕਿ ਇਹ ਬਿਆਨ ਦੇਵੇ ਕਿ ਅਸਾਈਲਮ ਅਫਸਰ ਬਿਆਨ ਸੁਣੂਗਾ, ਜੇ ਬਿਆਨ ਪਾਸ ਹੋ ਗਏ ਤੇ ਠੀਕ ਆ, ਜੇ ਨਹੀਂ ਪਾਸ ਹੋਏ ਤੇ ਜੱਜ ਕੋ ਇੱਕ ਅਪੀਲ ਕਰਨ ਦਾ ਹੱਕ ਹੋਊਗਾ, ਉੱਥੋਂ ਫਿਰ ਅੱਗੇ ਕਾਰਵਾਈ ਜਿਹੜੀ ਚੱਲੂਗੀ। ਤੇ ਇਹਦੇ ਨਾਲ ਨਾਲ ਦੂਜਾ ਟੌਪਿਕ ਇਹ ਸੀਗਾ ਕਿ ਬੌਂਡ ਦੇਣਾ ਕਿ ਨਹੀਂ ਦੇਣਾ, ਠੀਕ ਆ। ਆਈਸ ਨੇ ਆਪ ਹੀ ਛੱਡਣਾ ਕਿ ਜਦੋਂ ਹੁਣ ਕੋਵਿਡ ਆ ਗਿਆ, ਰਸ਼ ਬਹੁਤ ਪੈ ਗਿਆ ਕਿ ਇੰਨੇ ਲੋਕੀ ਰੱਖ ਨਹੀਂ ਸਕਦੇ, ਕਾਫਲੇ ਬਹੁਤ ਆ ਗਏ, ਜੇਲ੍ਹਾਂ ਦੀ ਕਪੈਸਿਟੀ ਥੋੜੀ ਹੈ, ਲੋਕਾਂ ਨੂੰ ਛੱਡ ਦਿੰਦੇ ਸੀਗੇ।
ਹੂੰ ਹੂੰ
ਜਦੋਂ ਹੁਣ ਲੋਕੀ ਬਾਰਡਰ ਹੀ ਸੀਲ ਕਰਤਾ ਉਹਨਾਂ ਨੇ, ਹੁਣ ਲੋਕੀ ਘੱਟ ਆ ਤੇ ਜੇਲ੍ਹਾਂ ਦੇ ਵਿੱਚ ਜਗ੍ਹਾ ਜੇ ਹੈਗੀ ਆ, ਤੇ ਉਹ ਬੌਂਡ ਜਿਹੜਾ ਹੁਣ ਤੁਸੀਂ ਭੁੱਲ ਜਾਓ ਕਿ ਉਹਨਾਂ ਨੇ ਸਾਰਿਆਂ ਨੂੰ ਬੌਂਡ ਜਿਹੜਾ ਦੇਣਾ ਵੀ ਆ। ਜੇ ਕੋਈ ਪਹਿਲੀ ਗੱਲ ਤਾਂ ਬਾਰਡਰ ਤੋਂ ਆ ਨਹੀਂ ਸਕਣਾ, ਜੇ ਆ ਗਿਆ ਤਾਂ ਬਿਆਨ ਨਹੀਂ ਪਾਸ ਕਰ ਸਕਣੇ, ਜੇ ਬਿਆਨ ਪਾਸ ਹੋ ਵੀ ਜਾਂਦੇ ਆ ਤੇ ਇਹਦੀ ਕੋਈ ਗਰੰਟੀ ਨਹੀਂ ਕਿ ਬੰਦੇ ਨੂੰ ਬੌਂਡ ਜਿਹੜਾ ਮਿਲੂਗਾ, ਠੀਕ ਹੈ। ਸੋ ਇਹ ਜਿਹੜਾ ਸਹੀ ਫੈਕਟ ਹੈਗਾ ਤੇ ਇਹ ਚੀਜ਼ ਨੂੰ ਜ਼ਰੂਰ ਜਿਹੜਾ ਯਾਦ ਰੱਖਿਓ, ਠੀਕ ਆ, ਕਿਉਂਕਿ ਕਈ ਵਾਰੀ ਆਪਾਂ ਵੇਖਦੇ ਹਾਂ ਬੰਦਾ ਜੇਲ੍ਹ ਦੇ ਵਿੱਚ ਜਦੋਂ ਹੁੰਦਾ ਤੇ ਪੂਰਾ ਜਿਹੜਾ ਬੰਦਾ ਹੈਂਡਲ ਨਹੀਂ ਕਰ ਸਕਦਾ ਜੇਲ੍ਹ ਨੂੰ। ਹੁਣ ਹਰੇਕ ਬੰਦਾ ਤਾਂ ਹੈਂਡਲ ਨਹੀਂ ਕਰ ਸਕਦਾ, ਠੀਕ ਆ। ਕਈ Punjabi ਇਹ ਹੈਗੇ ਆ, ਦੋ ਦੋ ਸਾਲ ਵੀ ਉਹਨਾਂ ਨੇ ਜੇਲ੍ਹਾਂ 'ਚ ਰਹਿ ਕੇ ਕੇਸ ਜਿਹੜੇ ਲੜੇ ਆ, ਠੀਕ ਆ।
ਠੀਕ ਹੈ।
ਜਜ਼ਬਾਤੀਆਂ 'ਚ ਹੁੰਦਾ, ਕਈ ਕੰਟਰੀਆਂ 'ਚੋਂ ਤੁਰ ਕੇ ਵੀ ਆਏ ਆ, ਭੁੱਖੇ ਪਿਆਸੇ ਵੀ ਆਏ ਆ, ਉਹ ਲੈਵਲ ਦੇ ਬੰਦੇ ਵੀ ਆਏ ਆ, ਬੰਦੇ ਉਹ ਲੈਵਲ ਦੇ ਵੀ ਆਏ ਆ ਕਿ ਸਿੱਧੇ ਡਾਇਰੈਕਟ ਫਲਾਈਟ ਮੈਕਸੀਕੋ ਦੀ ਹੋ ਗਈ ਤੇ ਹਫ਼ਤੇ ਦੇ ਵਿੱਚ ਹਵਾ ਟੈਟ ਹੋ ਗਈ ਜੇਲ੍ਹ ਦੇ ਵਿੱਚ, ਠੀਕ ਹੈ।
ਜੀ ਜੀ
ਤੇ ਕਈਆਂ ਦਾ ਤਾਂ ਮੈਂਟਲ ਬ੍ਰੇਕਡਾਊਨ ਵੀ ਜਿਹੜਾ ਹੋ ਜਾਂਦਾ ਵਾ, ਸੁਸਾਈਡਲ ਜਿਹੜੇ ਹੋ ਜਾਂਦੇ ਆ, ਕਈ ਚੀਜ਼ਾਂ ਜਿਹੜੀਆਂ ਖਾਣਾ ਪੀਣਾ ਛੱਡ ਦਿੰਦੇ ਆ, ਕਈ ਲੈਵਲ ਤੱਕ ਜਿਹੜੀਆਂ ਗੱਲਾਂ ਜਾਂਦੀਆਂ।
ਬਿਲਕੁਲ। ਹੂੰ।
ਉਹ ਜਿਹੜੇ ਇੰਡੀਆ ਇੰਡੀਆ ਤੋਂ ਸੁਣ ਰਹੇ ਆ, ਘਰ ਦੇ ਜਿਹੜੇ ਸੁਣ ਰਹੇ ਆ, ਉਹ ਹੁਣ ਜੇ ਪਹਿਲਾਂ ਮੈਸੇਜ ਨਹੀਂ ਗਿਆ ਸੀਗਾ, ਕਿਉਂਕਿ ਆਪਾਂ ਨੂੰ ਸਾਲ ਹੋ ਗਿਆ ਕਿ ਸੀ ਐਲ ਪੀ ਲੱਗ ਗਈ, ਅਸਾਈਲਮ ਫਾਈਲ ਕਰਨੇ ਜ਼ਰੂਰੀ ਆ, ਕੈਨੇਡਾ ਵੱਲੋਂ ਐਸ ਟੀ ਸੀ ਏ ਲੱਗ ਗਈ, ਪਰ ਆਪਣਾ ਮੈਸੇਜ ਜਿਹੜਾ ਜਾ ਨਹੀਂ ਰਿਹਾ ਸੀਗਾ ਨਾ ਕਿ ਉੱਥੇ ਤੱਕ, ਕਿਉਂਕਿ ਵਿੱਚ ਸੀਗੇ ਮਿਡਲਮੈਨ, ਏਜੰਟ। ਉਹ ਭਾਵੇਂ ਸੀ ਐਲ ਪੀ ਲੱਗਾ, ਬੰਦਿਆਂ ਨੂੰ ਹੁਣ ਇੱਥੇ ਆ ਕੇ ਪਤਾ ਲੱਗਦਾ ਸੀਗਾ। ਕਈਆਂ ਨੂੰ ਮੈਂ ਪੁੱਛਦਾ, ਮੈਂ ਕਿਹਾ ਤੁਹਾਨੂੰ ਨਹੀਂ ਪਤਾ ਸੀਗਾ ਕਿ ਸੀ ਐਲ ਪੀ ਲੱਗੀ ਜਾਂ ਸੀ ਬੀ ਪੀ ਵਨ ਐਪ, ਇਦਾਂ ਦੀਆਂ ਚੀਜ਼ਾਂ ਹੈਗੀਆਂ? ਉਹ ਕਹਿੰਦੇ ਸਾਨੂੰ ਏਜੰਟ ਨੇ ਨਹੀਂ ਦੱਸਿਆ ਸੀਗਾ ਇਹਦੇ ਬਾਰੇ।
ਉਹਨਾਂ ਨੇ ਤਾਂ ਉਹ ਰੀਲਾਂ ਦੇਖੀਆਂ ਨਾ, ਅਸੀਂ ਸੇਫ ਲੰਘ ਆਏ, ਇਹਨਾਂ ਨਾਲ ਕੰਟੈਕਟ ਕਰੋ, ਉਹਨਾਂ ਨੇ ਤਾਂ ਉਹ ਰੀਲਾਂ ਦੇਖ ਕੇ ਆ ਗਏ।
ਸੇਫ। ਸੋ ਤੁਸੀਂ ਹੁਣ ਜੇ ਜਾ ਕੇ ਦੇਖੋ, ਸਾਲ ਪਹਿਲਾਂ ਤੁਸੀਂ ਸਾਰੇ ਚੈੱਕ ਕਰ ਲਓ ਵਕੀਲ, ਕਿਹੜਾ ਵਾਲਾ ਵਕੀਲ ਜਿਹੜਾ ਜਿਹੜਾ ਸਾਲ ਪਹਿਲਾਂ ਤਾਂ ਤੁਹਾਨੂੰ ਕਹਿ ਰਿਹਾ ਸੀ ਕਿ ਨਾ ਆਓ, ਸੀ ਐਲ ਪੀ ਲੱਗਦਾ। ਹਜੇ ਕਿ ਸਾਡੀ ਫਰਮ ਨੇ ਸਭ ਤੋਂ ਜ਼ਿਆਦਾ ਸੀ ਐਲ ਪੀ ਵਾਲੇ ਕੇਸ ਪਾਸ ਕਰਾਏ ਹੋਣੇ, ਸਭ ਤੋਂ ਪਹਿਲਾਂ ਤੋੜ ਵੀ ਉਹਦਾ ਆਪਾਂ ਲੱਭਿਆ ਸੀਗਾ, ਜਿਹੜਾ ਫਰਮ ਰੀਸੈਟਲਮੈਂਟ ਬਾਰ ਆ, ਸਭ ਤੋਂ ਪਹਿਲਾਂ ਉਹਦਾ ਵੀ ਤੋੜ ਆਪਾਂ ਲੱਭਿਆ ਸੀਗਾ। ਇਹ ਜਿਹੜੇ ਤੇ ਆਰ ਕੇ ਕੇ ਦਾ ਵੀ ਹਨਾ, ਤੇ ਇਹ ਜਿਹੜੀਆਂ ਚੀਜ਼ਾਂ ਸੀਗੀਆਂ। ਪਰ ਇਹ ਤੋਂ ਬਾਵਜੂਦ ਵੀ ਤੁਹਾਨੂੰ ਜਿਹੜਾ ਆਪਾਂ ਕੈਨੇਡਾ ਵਾਲਿਆਂ ਨੂੰ ਤੇ ਮੈਕਸੀਕੋ ਵਾਲਿਆਂ ਨੂੰ ਆਪਾਂ ਇਹੀ ਕਹਿੰਦੇ ਸੀ ਕਿ ਨਾ ਉਹ ਇਹ ਜਿਹੜਾ ਸ਼ਿਕੰਜਾ ਟਾਈਟ ਹੋ ਜਾਣਾ ਵਾ ਤੇ ਬਾਅਦ ਚ ਤੁਹਾਨੂੰ ਪ੍ਰੋਬਲਮ ਜਿਹੜੀਆਂ ਪੈਣੀਆਂ, ਜਿਹੜੇ ਦੇਸ਼ ਹੈਗੇ ਆ ਉੱਥੇ ਰਹੋ, ਉਹ ਜਿਹੜੀ ਆਪਸ਼ਨ ਆਪਣੀ ਖਰਾਬ ਨਾ ਕਰੋ।
ਹੂੰ।
ਉਦੋਂ ਬਸ ਇਹ ਚੱਕਰ ਸੀਗਾ ਕਿ ਉਦੋਂ ਬੋਲਦੇ ਆਪਾਂ ਮਾੜੇ ਲੱਗਦੇ ਸੀਗੇ ਤੇ ਮੈਂ ਅੱਗੋਂ ਕਹਿੰਦਾ ਸੀ ਯਾਰ, ਮੈਂ ਕਿਹਾ ਆਪਾਂ ਕਿਉਂ ਮਨਾ ਕਰਾਂਗੇ ਹਨਾ, ਸਾਡਾ ਤਾਂ ਕੰਮ ਚੱਲੂਗਾ ਜੇ ਬੰਦੇ ਆਊਗੇ। ਕਿਹੜਾ ਵਕੀਲ ਜਿਹੜਾ ਉਹ ਕਹਿੰਦਾ ਕਿ ਯਾਰ ਨਾ ਆਓ ਤੁਸੀਂ, ਪਰ ਇਹ ਸੀਗਾ ਕਿ ਬੜੀ ਨਿਊਟਰਲ ਐਡਵਾਈਸ ਦਿੱਤੀ ਸੀਗੀ, ਸਾਫ਼-ਸਾਫ਼ ਲੋਕਾਂ ਨੂੰ ਸੀ ਐਲ ਪੀ, ਐਸ ਟੀ ਸੀ ਏ ਵਗੈਰਾ ਦੱਸਿਆ ਸੀਗਾ। ਲੱਤਾਂ ਖਿੱਚਣ ਵਾਲੇ ਜੋਕਰ ਜੋਕਰ ਜੇ ਬੜੇ ਸੀਗੇ ਟਿਕਟੌਕ ਟੁਕਟੌਕ ਤੇ ਸੋਸ਼ਲ ਮੀਡੀਆ ਤੇ, ਹੁਣ ਦੌੜ ਗਏ ਆ, ਹੁਣ ਡਿਸਅਪੀਅਰ ਹੋ ਗਏ। ਲੋਕਾਂ ਨੂੰ ਵੀ ਹੁਣ ਪਤਾ ਲੱਗਣ ਲੱਗ ਪਿਆ ਯਾਰ ਕੌਣ ਸਹੀ ਕਹਿ ਰਿਹਾ ਵਾ, ਕੌਣ ਗੱਲਾਂ ਮਾਰ ਰਿਹਾ, ਕੌਣ ਮੀਨਿੰਗਫੁਲ ਕੰਟੈਂਟ ਜਿਹੜਾ ਦੇ ਰਿਹਾ।
ਹੂੰ। ਜੀ।
ਸੋ ਇਹ ਚੀਜ਼ ਸੀਗੀ। ਤੇ ਇਹ ਹੁਣ ਐਕਸਪੀਡਾਈਟ ਰਿਮੂਵਲ ਵਾਲੀ ਜਿਹੜੀ ਧਾਰਾ ਵਾ, ਇਹ ਜਿਹੜੀ ਹੁਣ ਇਸ ਵੇਲੇ ਇਹਨਾਂ ਨੇ ਜਿਹੜੀ ਉੱਨੀ ਸੌ ਛਿਆਨਵੇਂ ਦੀ ਰੈਗੂਲੇਸ਼ਨ ਸੀਗੀ, ਉਹਨੂੰ ਇਹਨਾਂ ਨੇ ਚੱਕਤਾ ਕੰਮ।
ਪੂਰੀ ਤਿੱਖੀ ਆ। ਠੀਕ ਹੈ। ਕਿੰਨਾਂ ਦੇ ਉੱਤੇ ਜਿਹੜੀ ਐਕਸਪੀਡਾਈਟਿਡ ਰਿਮੂਵਲ ਅਪਲਾਈ ਨਹੀਂ ਹੁੰਦੀ?
ਜਿਹੜੇ ਅਨਅਕੰਪਨੀਡ ਚਿਲਡਰਨ ਅਠਾਰਾਂ ਸਾਲ ਤੋਂ ਜਿਹੜੇ ਛੋਟੇ ਸੀਗੇ, ਉਹਨਾਂ ਤੇ ਐਕਸਪੀਡਾਈਟਡ ਰਿਮੂਵਲ ਨਹੀਂ ਲਾਗੂ ਹੁੰਦੀ, ਠੀਕ ਹੈ।
ਠੀਕ ਹੈ।
ਪਰ ਇਹ ਬੜਾ ਪ੍ਰਸ਼ਨ ਹੈਗਾ ਕਿ ਯਾਰ ਅਨਅਕੰਪਨੀਡ ਅਠਾਰਾਂ ਸਾਲ ਤੋਂ ਛੋਟੇ ਜਵਾਕਾਂ ਨੂੰ ਤੁਸੀਂ ਜਦੋਂ ਭੇਜਦੇ ਆ ਜਿੱਦਾਂ ਦੀਆਂ ਹੁਣ ਸਾਨੂੰ ਖਬਰਾਂ ਆਈਆਂ ਨਾ, ਕਈ ਵਾਰੀ ਕਹਿੰਦਾ ਬੰਦਾ ਗਾਇਬ ਹੋ ਗਿਆ। ਦੇਖੋ, ਇੱਥੇ ਸੈਕਸ ਟ੍ਰੈਫਿਕਿੰਗ ਵੀ ਹੁੰਦੀ ਆ, ਔਰਗਨ ਟ੍ਰੇਡ ਵੀ ਚੱਲਦੇ ਆ ਕਿ ਜਿਹੜੇ ਉਹਦੀ ਵੀ ਬਲੈਕ ਮਾਰਕੀਟ ਜਿਹੜੀ ਹੁੰਦੀ ਆ।
ਹੂੰ ਕਈ ਕੁਛ ਆ।
ਪਹਿਲੀ ਗੱਲ ਤਾਂ ਜਵਾਕਾਂ ਜਵੂਕਾਂ ਨੂੰ ਆਪਣਿਆਂ ਨੂੰ ਛੱਡਣਾ ਨਹੀਂ ਚਾਹੀਦਾ ਹੈਗਾ ਤੁਹਾਨੂੰ, ਠੀਕ ਆ। ਚਲੋ ਆ ਗਏ, ਜੋ ਵੀ ਸੇਫ ਸੂਫ ਚੱਲਦਾ ਸੀਗਾ, ਮਾਹੌਲ ਜਿਹੜਾ ਬੜਾ ਖਰਾਬ ਹੈਗਾ। ਇਹਨਾਂ ਨੇ ਕੀ ਕਿਹਾ ਹੈਗਾ ਕਿ ਆਪਾਂ ਜਿਹੜਾ ਮਾਫੀਏ ਮੂਫੀਏ ਜਿਹੜੇ ਹੈਗੇ ਵੈਨੇਜ਼ੁਏਲਾ, ਮੈਕਸੀਕੋ, ਇਹਨਾਂ ਨੂੰ ਆਪਾਂ ਟਾਰਗੇਟ ਕਰਨਾ। ਇਹਨਾਂ ਨੇ ਟੈਰਿਫ ਲਗਾ ਕੇ ਕੈਨੇਡਾ ਵੱਲੋਂ ਤੇ ਮੈਕਸੀਕੋ ਵੱਲੋਂ ਉਹਨਾਂ ਦੀ ਸਪੋਰਟ ਲੈ ਲਈ ਕਿ ਤੁਸੀਂ ਰੋਕਣਾ। ਪਰ ਜੇ ਤੁਸੀਂ ਦੇਖੋ ਦੋ ਹਜ਼ਾਰ ਸੱਤ, ਅੱਠ, ਨੌ ਦੀ, ਜੇ ਤੁਸੀਂ ਉਹਨਾਂ ਟਾਈਮਾਂ 'ਚ ਜੇ ਸੀਗੇ ਨਾ, ਸੋ ਉਦੋਂ ਵੀ ਕੀ ਸੀਗਾ ਕਿ ਮੈਕਸੀਕੋ ਨੇ ਟਾਈਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਮਾਫੀਆ ਦੇ ਨਾਲ ਪੰਗਾ ਲੈਣਾ। ਮਾਫੀਆ ਨੇ ਜਿਹੜਾ ਸੀਗਾ ਮੈਕਸੀਕੋ ਸਰਕਾਰ ਦੇ ਉੱਤੇ ਵਾਰ ਡਿਕਲੇਅਰ ਕਰਤੀ ਸੀ ਆਰਮੀ ਤੇ, ਬੜੀ ਝੜਪ ਲੱਗੀ। ਉਹ ਗਲੇ ਗੁਲੇ ਕੱਟ ਕੇ ਉਹਨਾਂ ਦੇ ਲਾ ਦਿੰਦੇ ਸੀਗੇ ਇੱਥੇ ਪੁਲਾਂ ਦੇ ਆਪਣਾ ਮੈਸੇਜ ਸ਼ੋਅ ਕਰਨ ਲਈ ਲੋਕਾਂ ਦੇ, ਪੁਲਿਸ ਵਾਲਿਆਂ ਦੇ, ਕਿ ਸਾਡੇ ਨਾਲ ਪੰਗਾ ਜਿਹੜਾ ਨਾ ਲਓ।
ਟੰਗ ਦਿੰਦੇ ਸੀ।
ਇਹ ਜਿਹੜੀ ਚੀਜ਼ ਸੀਗੀ ਹੁਣ ਵਾਇਲੈਂਸ ਜਿਹੜੀ ਕਿਉਂ ਕੀ ਹੈ ਕਿ ਮਲਟੀ ਬਿਲੀਅਨ ਡਾਲਰ ਜਿਹੜੇ ਟ੍ਰੇਡ ਇਹ ਚੱਲਦੇ ਆ, ਇਹਨਾਂ ਨੇ ਹੁਣ ਦਸ ਹਜ਼ਾਰ ਬੰਦੇ ਆਪਣੇ ਖੜੇ ਕਰਤੇ, ਬਾਰਡਰ ਸੀਲ ਕਰਤਾ। ਤੁਸੀਂ ਇਹ ਵੇਖੋ ਕਿ ਹੁਣ ਜਿਹੜਾ ਇਹ ਆਰਗੇਨਾਈਜੇਸ਼ਨਸ ਹੈਗੀਆਂ, ਇਹ ਫੀਡ ਕਿੱਦਾਂ ਹੋ ਗਈਆਂ, ਪੈਸੇ ਕਿੱਥੋਂ ਆਉਗੇ, ਕਿੱਥੋਂ ਚੱਲੂਗਾ? ਤੇ ਬਾਰਡਰ ਸੀਲ ਹੋ ਗਿਆ ਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੀ ਬਾਰਡਰ ਤੋਂ ਦਸ ਮੀਲ ਦੂਰ ਏਰੀਆ ਉਹ ਵੀ ਸੇਫ ਹੋ ਜਾਣੇ ਆ। ਉਹ ਜਿਹੜੀ ਉੱਥੇ ਸੀਗੀ, ਤੁਸੀਂ ਆਪ ਬਾਕੀ ਹਿਸਾਬ ਲਗਾ ਲਓ ਕਿ ਇਹ ਜਿਹੜਾ ਸਾਰਾ ਲੜਾਈ ਇਹਨਾਂ ਦੀ, ਗੈਂਗਵਾਦ, ਗੋਲੀਆਂ, ਮਸ਼ੀਨ ਗੰਨਾਂ ਲੈ ਲੈ ਕੇ ਤਾਂ ਉੱਥੇ ਪੁਲਿਸ ਘੁੰਮਦੀ ਹੁੰਦੀ ਟੂਰਿਸਟ ਵਾਲੇ ਏਰੀਆ 'ਚ ਵੀ ਮੈਕਸੀਕੋ ਦੇ ਵਿੱਚ।
ਹੂੰ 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 ਹੂੰ
ਉਹ ਇਹ ਚੀਜ਼ ਦਾ ਜਿਹੜਾ ਪਹਿਲਾਂ ਇਹ ਹੈ ਕਿ ਜਿਹੜਾ ਪ੍ਰੋਬਲਮਸ ਹੈਗੀਆਂ ਉਹ ਵਧ ਰਹੀਆਂ, ਠੀਕ ਆ। ਜਿਹੜੇ ਹਿਸਾਬ ਨਾਲ ਹੁਣ ਸਿਸਟਮ ਰੀਸ਼ਫਲ ਜਿਹੜਾ ਹੋ ਰਿਹਾ, ਜਿੱਦਾਂ ਉਹਨਾਂ ਨੇ ਯੂ ਐਸ ਏਡ ਦੀ ਯੂ ਐਸ ਏਡ ਦੀ ਕਿਉਂ ਗੱਲ ਕੀਤੀ ਸੀਗੀ ਕਿ ਜਿਹੜੇ ਜਿਹੜਾ ਉਹ ਕਹਿੰਦੇ ਕਿ ਜਿਹੜੇ ਹਿਸਾਬ ਨਾਲ ਪਾਵਰ ਸਟਰਕਚਰ ਸੀਗਾ, ਫੰਡਿੰਗ ਸੀਗੀ, ਉਹ ਫੰਡਿੰਗ ਨੂੰ ਜਾ ਕੇ ਟਾਰਗੇਟ ਜਿਹੜੀ ਕਰ ਰਹੇ ਆ। ਐਗਜ਼ਾਮਪਲ ਛੋਟੀ ਜੀ, ਉਹ ਕਹਿੰਦੇ ਕਿ ਜਿੱਦਾਂ ਸਾਊਥ ਏਸ਼ੀਆ ਸੀਗਾ ਜਿਹੜਾ, ਸਾਊਥ ਈਸਟ ਏਸ਼ੀਆ, ਜਦੋਂ ਇਹ ਕਰਪਟ ਐਂਟਰਪ੍ਰਾਈਜ਼ ਨੂੰ ਟਰੰਪ ਸਾਹਿਬ ਟਾਰਗੇਟ ਕਰ ਰਹੇ ਆ ਕਿ ਇਹ ਫੰਡਿੰਗ ਵਾਲੇ ਇਹ ਨਾਨ ਪ੍ਰੋਫਿਟਸ ਨੂੰ ਆਪਾਂ ਐਲੀਮੀਨੇਟ ਕਰ ਦੇਣਾ। ਹੁਣ ਕੀ ਸੀਗਾ ਕਿ ਉਹ ਵਾਲੇ ਜਿਹੜੇ ਏਰੀਏ ਸੀਗੇ ਜਿੱਥੇ ਯੂ ਐਸ ਦਾ ਜਾਂ ਜੋ ਵੀ ਤੁਸੀਂ ਕਹਿ ਲਓ ਕਿ ਇਹ ਜਿਹੜੀਆਂ ਸੰਸਥਾਵਾਂ ਸੀਗੀਆਂ, ਇਹਨਾਂ ਦਾ ਹੋਲਡ ਸੀਗਾ, ਉਹ ਜਦੋਂ ਹੋਲਡ ਤੁਸੀਂ ਚੱਕ ਲੈਂਦੇ ਆ, ਠੀਕ ਆ, ਉਸ ਤੋਂ ਬਾਅਦ ਕੀ ਹੁੰਦਾ ਕਿ ਇਹ ਇਹ ਨਹੀਂ ਬੰਦਾ ਕਹਿ ਸਕਦਾ ਕਿ ਯਾਰ ਤਾਲਿਬਾਨ ਮਾੜਾ ਵਾ, ਆਹ ਚੀਜ਼ ਮਾੜੀ ਆ। ਜਦੋਂ ਇੱਕ ਜਗ੍ਹਾ ਤੋਂ ਤੁਸੀਂ ਜੋ ਵੀ ਸਿਸਟਮ ਚੱਲਦਾ ਸੀਗਾ, ਠੀਕ ਆ, ਭਾਵੇਂ ਉਹ ਸਦਾਮ ਸੀਗਾ, ਕੁਝ ਵੀ ਸੀਗਾ, ਸਾਊਥ ਈਸਟ ਏਸ਼ੀਆ ਤੋਂ ਤੁਸੀਂ ਚੱਕ ਲਿਆ, ਤੁਸੀਂ ਜਦੋਂ ਇੱਕ ਇੱਕ ਜਗ੍ਹਾ ਤੋਂ ਜਦੋਂ ਤੁਸੀਂ ਜਿਹੜਾ ਐਗਜ਼ਿਸਟਿੰਗ ਸਿਸਟਮ ਢਾਂਚਾ ਜਦੋਂ ਚੱਕ ਲੈਂਦੇ ਆ, ਉੱਥੇ ਇੱਕ ਪਾਵਰ ਵੈਕਿਊਮ ਜਿਹੜਾ ਆਊਗਾ ਹੀ ਆਊਗਾ।
ਹੂੰ ਹੂੰ
ਉੱਥੇ ਇੱਕ ਸਟਰਗਲ ਜਿਹੜੀ ਹੋਊਗੀ ਹੋਊਗੀ ਕਿ ਉਹ ਜਿਹੜੇ ਏਰੀਏ ਆ ਉਹ ਕਿੰਨੇ ਕੰਟਰੋਲ ਕਰਨੇ ਆ, ਕਿੰਨੇ ਮੈਨੀਪੂਲੇਟ ਕਰਨੇ ਆ। ਉਹ ਜਿਹੜੇ ਹਾਲਾਤ ਆ ਕਾਫੀ ਜ਼ਿਆਦਾ ਜਿਹੜੇ ਆਉਣ ਵਾਲੇ ਟਾਈਮਾਂ ਦੇ ਵਿੱਚ ਜਿਹੜੇ ਸੀਗੇ ਬਦਲੂਗੇ, ਬਿਲਕੁਲ ਬਦਲੂਗੇ। ਤੇ ਇਹ ਕਿਸੇ ਵੀ ਚੀਜ਼ ਦੇ ਵਿੱਚ ਵਿਚਾਲੇ ਨਾ ਤੁਸੀਂ ਫਸਿਓ, ਠੀਕ ਆ। It's wrong time. ਜਿਹੜਾ ਨੈਕਸਟ ਵਨ ਈਅਰ ਹੈਗਾ, ਉਹ ਤੁਸੀਂ ਕਿਸੇ ਏਜੰਟ ਦੇ, ਪੈਰਾਲੀਗਲ ਦੇ ਜਾਂ ਸੁਣੀ ਸੁਣਾਈ ਗੱਲ ਤੇ ਕਿਸੇ ਦੇ ਅੜਿੱਕੇ ਆ ਕੇ ਤੁਸੀਂ ਕਿਹਾ ਕਿ ਚੱਲ ਉਧਰ ਨੂੰ ਤੁਰੀਏ ਚੱਲੀਏ, ਵੇਟ ਐਂਡ ਵਾਚ ਵਾਲਾ ਹਿਸਾਬ ਕਿਤਾਬ ਆ, ਉਹ ਚੱਕਰਾਂ ਦੇ ਵਿੱਚ ਨਾ ਪਿਓ। ਸੋ ਅਨਅਕੰਪਨੀਡ ਚਿਲਡਰਨ ਨੂੰ ਜਿਹੜਾ ਇਹ ਈ ਆਰ ਐਕਸਪੀਡਾਈਟਡ ਰਿਮੂਵਲ ਨਹੀਂ ਲੱਗਦਾ।
ਹੂੰ
ਜਿਹੜੇ ਲੋਕੀ ਏਅਰਕ੍ਰਾਫਟ ਤੋਂ ਆਏ ਆ, ਪੋਰਟ ਆਫ ਐਂਟਰੀ ਤੇ ਜਹਾਜ਼ ਤੋਂ ਆਏ ਆ ਸਿੱਧੇ ਸਿੱਧੇ, ਤੇ ਉਹ ਕਿਸੇ ਐਸੀ ਕੰਟਰੀ ਤੋਂ ਹੈਗੇ ਆ, ਠੀਕ ਆ, ਫੋਰ ਐਗਜ਼ਾਮਪਲ ਕਿਊਬਾ, ਜਿਹਦੇ ਨਾਲ ਕਿ ਉਹਨਾਂ ਦੇ ਡਿਪਲੋਮੈਟਿਕ ਰਿਲੇਸ਼ਨ ਨਹੀਂ ਹੈਗੇ,
ਹੂੰ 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 ਹੂੰ
ਉਹਨਾਂ ਤੇ ਐਕਸਪੀਡਾਈਟਡ ਰਿਮੂਵਲ ਨਹੀਂ ਲੱਗਦਾ। ਪਰ ਉਹ ਕੰਟਰੀਆਂ ਵੈਸਟਰਨ ਹੈਮੀਸਫੀਅਰ 'ਚ ਹੋਣੀਆਂ ਚਾਹੀਦੀਆਂ, ਮਤਲਬ ਕਿ ਇੰਡੀਆ ਉਂਡੀਆ ਜਿਹੜੀਆਂ ਈਸਟ ਵਾਲੀਆਂ ਕੰਟਰੀਆਂ ਨਹੀਂ ਕਾਊਂਟ ਹੁੰਦੀਆਂ। ਅਨਅਕੰਪਨੀਡ ਮਾਈਨਰ ਜਿਹੜੇ ਜਵਾਕ ਆ ਗਏ, ਉਹਨਾਂ ਨੂੰ ਐਕਸਪੀਡਾਈਟਡ ਰਿਮੂਵ ਨਹੀਂ ਕੀਤਾ ਜਾ ਸਕਦਾ, ਜਾਂ ਜਿਹੜੇ ਇਹ ਐਸੇ ਦੇਸ਼ਾਂ ਚੋਂ ਆਏ ਆ ਜਿਹੜੇ ਵੈਸਟਰਨ ਹੈਮੀਸਫੀਅਰ ਚ ਆ, ਕਿਉਂਕਿ ਇਹ ਵੈਸਟ ਹੈਮੀਸਫੀਅਰ ਵਾਲਿਆਂ ਨੂੰ ਸੇਫ ਸਮਝਦੇ ਆ ਕੰਟਰੀਆਂ ਨੂੰ ਆਬਵੀਅਸਲੀ, ਤੇ ਜਿਨ੍ਹਾਂ ਨਾਲ ਡਿਪਲੋਮੈਟਿਕ ਰਿਲੇਸ਼ਨ ਨਹੀਂ ਹੈਗੇ, ਕਿਉਂਕਿ ਡਿਪਲੋਮੈਟਿਕ ਰਿਲੇਸ਼ਨ ਹੁਣ ਜਿਹਨਾਂ ਨਾਲ ਨਹੀਂ ਹੁੰਦੇ ਆ, ਉਹ ਉਹਦੇ ਵਿੱਚ ਅਮਰੀਕਾ ਬਿਲਕੁਲ ਇੰਟਰਸਟਿਡ ਹੋਊਗਾ, ਕਿਉਂਕਿ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ, ਠੀਕ ਆ।
ਹੂੰ
ਸੋ ਇਹ ਚੀਜ਼ ਆ ਗਈ ਇਹਦੇ ਵਿੱਚ, ਰਾਈਟ।
ਹੂੰ ਵੀ ਕੋਈ ਡਿਫੈਕਟ ਕਰਕੇ ਆਇਆ ਹੋ ਸਕਦਾ। ਹੂੰ ਹੂੰ
ਤੇ ਜਿਹੜੇ ਵੀਜ਼ਾ ਵੇਵਰ ਪ੍ਰੋਗਰਾਮ ਥੱਲੇ ਜਿਹੜੇ ਆਉਂਦੇ ਆ, ਐਸਟਾ ਜਿਹਨੂੰ ਕਹਿ ਦਿੰਦੇ ਆ, ਨੱਬੇ ਦਿਨ ਦੀ ਜਿਹਨਾਂ ਨੂੰ ਐਂਟਰੀ ਮਿਲਦੀ ਆ, ਉਹ ਲੋਕੀ ਐਕਸਪੀਡਾਈਟਡ ਰਿਮੂਵਲ ਦੇ ਸਬਜੈਕਟ ਨਹੀਂ ਹੁੰਦੇ।
ਅੱਛਾ, ਇੱਥੇ ਨਾ ਹੁਣ ਧਿਆਨ ਰੱਖਿਓ, ਕਈਆਂ ਨੇ ਨਾ ਛੋਟੀ ਵੀਡੀਓ ਬਣਾ ਕੇ ਪਤਾ ਕੀ ਕਹਿਣਾ, ਜਿਹੜੇ ਅਠਾਰਾਂ ਸਾਲ ਤੋਂ ਛੋਟੇ ਆ, ਜਿਹੜੇ ਜਹਾਜ਼ ਥਣੀ ਆਏ ਆ, ਉਹਨਾਂ ਦੇ ਉੱਤੇ ਨਹੀਂ ਲੱਗਣੀ। ਪਰ ਨਾਲ ਆ ਦੋ ਕੰਡੀਸ਼ਨਾਂ ਹੋਰ ਆ, ਇਹ ਇਹ ਐਡ ਕਰ ਦੇਣ ਨਾਲ ਵੀ ਉਸ ਮੁਲਕ ਦੇ ਨਾਲ ਜਿਹਦੇ ਨਾਲ ਕੋਈ ਅਮਰੀਕਾ ਦਾ ਡਿਪਲੋਮੈਟਿਕ ਸੰਬੰਧ ਨਹੀਂ ਆ, ਤੇ ਜਾਂ ਜੇ ਉਹ ਮੁਲਕ ਵੈਸਟਰਨ ਹੈਮਿਸਫੀਅਰ ਦੇ ਵਿੱਚ ਨਹੀਂ ਪੈਂਦੇ, ਸਿਰਫ ਉਹਨਾਂ ਦੇ ਉੱਤੇ ਹੀ ਐਕਸਪੀਡਾਈਟਡ ਰਿਮੂਵਲ ਨਹੀਂ ਲੱਗਣੀ। ਜੇ ਤੁਸੀਂ ਇੰਡੀਆ ਤੋਂ ਆ ਰਹੇ ਆ ਜਾਂ ਹੋਰ ਜੋ ਅਜਿਹੇ ਮੁਲਕਾਂ ਚੋਂ ਆ, ਉੱਤੇ ਭਾਈ ਲੱਗਣੀ ਆ, ਫਿਰ ਨਾ ਕਿਉਂ ਵੀ ਦੱਸਿਆ ਨਹੀਂ ਆ। ਅੱਛਾ, ਇੱਥੇ ਇੱਥੇ ਹਾਂਜੀ ਜੀ, ਹੂੰ
ਸੋ ਚਾਰ, ਇੱਕ ਵਾਰੀ ਮੈਂ ਫੇਰ ਇਹਨੂੰ ਕਲੈਰੀਫਾਈ ਕਰਦਾ। ਸੋ ਚਾਰ ਤਰ੍ਹਾਂ ਦੇ ਅਲੱਗ-ਅਲੱਗ ਕੈਟਾਗਰੀ ਦੇ ਲੋਕਾਂ ਤੇ ਐਕਸਪੀਡਾਈਟਡ ਰਿਮੂਵਲ ਨਹੀਂ ਲੱਗ ਸਕਦੀ।
ਠੀਕ ਹੈ।
ਪਹਿਲੇ ਕੈਟਾਗਰੀ ਵਾਲੇ ਲੋਕ ਉਹ ਹੈਗੇ ਆ ਜਿਹੜੇ ਅਠਾਰਾਂ ਸਾਲ ਤੋਂ ਛੋਟੇ ਆ, ਅਨਅਕੰਪਨੀਡ ਮਾਈਨਰ, ਪੇਰੈਂਟਸ ਦੇ ਨਾਲ ਨਹੀਂ, ਕਿਸੇ ਦੇ ਨਾਲ ਨਹੀਂ, ਇਕੱਲੇ ਆਏ ਆ, ਉਹਨਾਂ ਨੂੰ ਵਾਪਸ ਨਹੀਂ ਭੇਜਿਆ ਜਾ ਸਕਦਾ।
ਹੂੰ ਹੂੰ
ਸਿੱਧਾ ਹਿਸਾਬ ਕਿਤਾਬ ਆ, ਅਠਾਰਾਂ ਸਾਲ ਤੋਂ ਛੋਟੇ ਆ, ਉਹਨਾਂ ਨੂੰ ਜੇ ਵਾਪਸ ਭੇਜੋਗੇ ਤਾਂ ਕ੍ਰਾਈਮ ਹੋ ਸਕਦਾ, ਜਿਹੜੀ ਫਿੰਗਰ ਆ ਯੂ ਐਸ ਵੱਲ ਪੁਆਇੰਟ ਹੋਊਗੀ ਕਿ ਮੁੰਡਾ ਜਾਂ ਕੁੜੀ ਆ, ਤੁਸੀਂ ਵਾਪਸ ਕਿਉਂ ਭੇਜਿਆ ਉਹਨਾਂ ਨੂੰ, ਟਰੈਕਸ ਸੈਕਸ ਟ੍ਰੈਫਿਕਿੰਗ ਦੇ ਵਿੱਚ ਪਾਤਾ ਜਾਂ ਉਹਨਾਂ ਦੇ ਆਰਗਨ ਜਿਹੜੇ ਹਾਰਵੈਸਟ ਕਰ ਲਏ ਆ। ਸੋ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਛੋਟੇ ਆ, ਉਹਨਾਂ ਤੇ ਨਹੀਂ ਲੱਗਣੀ। ਜਿਹੜੇ ਵੀਜ਼ਾ ਵੇਵਰ ਤੇ ਆਏ ਆ, ਨੱਬੇ ਦਿਨ ਵਾਲਾ ਜਿਹੜੀ ਐਂਟਰੀ ਹੁੰਦੀ ਐਸਟਾ ਹੁੰਦਾ, ਉਹਨਾਂ ਤੇ ਐਕਸਪੀਡਾਈਟਡ ਰਿਮੂਵਲ ਨਹੀਂ ਲੱਗਦੀ। ਤੀਜੇ ਜਿਹੜੇ ਜਹਾਜ਼ ਥਾਣੀ ਆਏ ਆ ਪਰ ਉਹਨਾਂ ਦੀ ਕੰਟਰੀ ਵੈਸਟਰਨ ਹੈਮੀਸਫੀਅਰ ਚ ਆ ਤੇ ਯੂ ਐਸ ਦੇ ਨਾਲ ਉਹਨਾਂ ਦੇ ਡਿਪਲੋਮੈਟਿਕ ਰਿਲੇਸ਼ਨ ਨਹੀਂ ਹੈਗੇ, ਉਹਨਾਂ ਤੇ ਨਹੀਂ ਐਕਸਪੀਡਾਈਟਡ ਰਿਮੂਵਲ ਲੱਗਦੀ। ਤੇ ਜਿਹੜੇ U S citizen, lawful permanent resident, ਜਿਹੜੇ ਗ੍ਰੀਨ ਕਾਰਡ ਹੋਲਡਰ ਆ, ਰਿਫਿਊਜੀ ਜਾਂ ਅਸਾਈਲੀ, ਜਿਹਨਾਂ ਦਾ ਜੇ ਸਟੇਟਸ ਟਰਮੀਨੇਟ ਨਹੀਂ ਹੋਇਆ, ਉਹਨਾਂ ਤੇ ਨਹੀਂ ਇਹ ਚੀਜ਼ ਜਿਹੜੀ ਲੱਗਦੀ,
ਹੂੰ ਠੀਕ ਹੈ, ਬਾਕੀ ਸਾਰਿਆਂ ਦੇ ਉੱਤੇ ਲੱਗਦੀ ਆ।
ਬਾਕੀ ਸਾਰਿਆਂ ਤੇ ਲੱਗਦੀ ਹੈ।
ਅੱਛਾ, ਹੁਣ ਆਪਾਂ ਦੱਸ ਦਈਏ ਜਿਨ੍ਹਾਂ ਦੇ ਉੱਤੇ ਲੱਗਦੀ।
ਇੱਕ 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 ਸੌਰੀ, ਇਹਦੇ ਵਿੱਚ ਚੀਜ਼ ਹੋਰ ਸੀਗੀ।
ਹਾਂਜੀ।
ਸੋ ਆਪਾਂ ਗੱਲ ਕਿਉਂ ਕਰ ਰਹੇ ਹਾਂ ਕਿ ਚੇਂਜ ਕੀ ਹੋਇਆ, ਠੀਕ ਆ।
ਹੂੰ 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 ਹੂੰ
ਜਨਵਰੀ ਇੱਕੀ ਦੋ ਹਜ਼ਾਰ ਪੱਚੀ ਨੂੰ ਚੇਂਜ ਹੋ ਗਿਆ, ਵੀਹ ਨੂੰ ਇਹ ਆਇਆ ਸਰਪੰਚ ਸਾਹਿਬ, ਤੇ ਇੱਕੀ ਤੋਂ ਚੇਂਜਸ ਇਹਨਾਂ ਨੇ ਕਰਤੀਆਂ, ਠੀਕ ਹੈ।
ਇੱਕੀ ਜਨਵਰੀ ਤੋਂ
ਤੇ ਆਪਾਂ ਪਹਿਲੀ ਗੱਲ ਕਰਾਂਗੇ ਕਿ ਪਹਿਲਾਂ ਕੀ ਚੱਲਦਾ ਸੀਗਾ ਬਾਈਡਨ ਸਾਹਿਬ ਦੇ, ਓਬਾਮਾ ਸਾਹਿਬ ਦੇ ਕਾਰਜਕਾਲ ਚ ਕੀ ਸੀਗਾ ਤੇ ਹੁਣ ਚੇਂਜ ਕੀ ਹੋਇਆ।
ਕੀ ਚੇਂਜ ਹੋਇਆ?
ਤਾਂ ਪਹਿਲੀ ਗੱਲ ਤਾਂ ਦੋਨਾਂ ਦੇ ਜਿਹੜੇ ਭਾਵੇਂ ਉੱਨੀ ਸੌ ਛਿਆਨਵੇਂ ਔਨਵਰਡਸ ਹੀ ਜਿਹੜਾ ਵੀ ਵਿਅਕਤੀ ਇਨਐਡਮਿਸਿਬਲ ਆ ਜਾਂ ਰਿਮੂਵੇਬਲ ਆ, ਜਿਹਨੇ ਝੂਠ ਬੋਲਿਆ ਜਾਂ ਜਿਹਦੇ ਕੋਲ ਵੀਜ਼ਾ ਨਹੀਂ ਹੈਗਾ, ਐਂਟਰੀ ਡਾਕੂਮੈਂਟ ਨਹੀਂ ਹੈਗੇ, ਉਹ ਬੰਦਾ ਸਿੱਧੇ ਤੋਂ ਸਿੱਧੇ ਜਿਹੜਾ ਐਕਸਪੀਡਾਈਟਡ ਰਿਮੂਵਲ ਦੇ ਵਿੱਚ ਪੈ ਸਕਦਾ ਸੀਗਾ ਕਿਸੇ ਵੀ ਟਾਈਮ ਤੇ।
ਹੂੰ
ਫਰਕ ਸਿਰਫ ਇਹ ਸੀਗਾ, ਇਹ ਚੀਜ਼ ਜਿਹੜੀ ਹੁਣ ਮੇਨ ਖਬਰ ਅੱਜ ਦੀ ਇਹ ਆ, ਜਦੋਂ ਇਹ ਟਰੰਪ ਸਾਹਿਬ ਦੇ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਸਿਰਫ ਉਹ ਲੋਕਾਂ ਤੇ ਉਹ ਹੱਥ ਪਾਉਂਦੇ ਸੀਗੇ ਜਿਹੜੇ ਯੂ ਐਸ ਦੇ ਵਿੱਚ ਸੌ ਮਾਈਲ ਦੇ ਏਅਰ ਬਾਰਡਰ ਦੇ ਵਿੱਚ ਹੁੰਦੇ ਸੀ। ਇਹ ਯੂ ਸੌ ਏਅਰ ਮਾਈਲਸ, ਮਤਲਬ ਕਿ ਤੁਸੀਂ ਤਾਂ ਕਰਕੇ ਇੱਕ ਰੀਜ਼ਨ ਆ ਕਿ ਸੈਨ ਡਿਏਗੋ ਐਡਾ ਸੋਹਣਾ ਸ਼ਹਿਰ ਆ, ਉੱਥੇ ਕਿਉਂ ਨਹੀਂ ਲੋਕੀ ਰੁਕਦੇ? ਉੱਥੇ ਵੀ ਇਮੀਗ੍ਰੇਸ਼ਨ ਕੋਰਟ ਆ। ਉਹਨਾਂ ਨੂੰ ਪਤਾ ਕਿ ਇਹ ਸੌ ਮਾਈਲ ਦੇ ਘੇਰੇ ਦੇ ਵਿੱਚ ਆਉਂਦੀ ਹੈ, ਇੱਥੇ ਸ਼ਿਕੰਜਾ ਜਿਹੜਾ ਕੱਸਿਆ ਜਾ ਸਕਦਾ। ਤਾਂ ਕਰਕੇ ਜਿਹੜੇ ਲੋਕੀ ਸੀਗੇ ਉਹ ਟਰੈਵਲ ਕਰਦੇ ਸੀਗੇ ਇਨਵਰਡ ਤੇ ਤਾਂ ਕਿ ਸੌ ਮਾਈਲ ਦੇ ਜਿਹੜੇ ਘੇਰੇ ਤੋਂ ਬਾਹਰ ਹੋ ਜਾਣ ਤੇ ਇਹ Expedited Removal ਦੇ ਚੱਕਰ 'ਚ ਜਿਹੜੇ ਨਾ ਆ ਸਕਣ।
ਹੂੰ ਠੀਕ ਹੈ।
ਟਰੰਪ ਸਾਹਿਬ ਨੇ ਕੀ ਚੇਂਜ ਕੀਤਾ? ਟਰੰਪ ਸਾਹਿਬ ਕਹਿੰਦੇ ਸੌ ਮਾਈਲ ਵਾਲਾ ਚੱਕਰ ਖਤਮ ਆ, ਕਿਤੇ ਮਰਜ਼ੀ ਤੁਸੀਂ ਅਮਰੀਕਾ ਦੇ ਵਿੱਚ ਹੋਵੋ, ਤੁਹਾਡੇ ਤੇ Expedited Removal ਜਿਹੜਾ ਲੱਗ ਸਕਦਾ। ਹੁਣ ਫਰਕ ਸਿਰਫ ਇਹ ਪਿਆ ਕਿ ਤਾਂ ਕਰਕੇ ਤੁਸੀਂ ਦੇਖ ਰਹੇ ਆ ਕਿ ਜਿਹੜਾ ਲਾਅ ਸੀਗਾ ਉਹਨਾਂ ਨੇ ਸੌ ਮਾਈਲ ਵਾਲਾ ਹਟਾ ਕੇ ਹੁਣ ਉਹਨਾਂ ਨੇ ਕਿਹਾ ਕਿ ਕਿਤੇ ਵੀ ਜਿਹੜਾ ਲੱਗ ਸਕਦਾ।
ਜਿੱਥੇ ਮਰਜ਼ੀ ਚੱਕ ਸਕਦੇ। ਹੂੰ
ਤਾਂ ਕਰਕੇ ਹੁਣ ਜਿਹੜਾ ਇਹ ਹਫੜਾ ਤਫੜੀ ਮਚ ਗਈ ਕਿ ਹੁਣ ਤਾਂ ਯਾਰ ਸਟੋਰ ਤੋਂ ਵੀ ਆ ਕੇ ਚੱਕ ਸਕਦੇ ਆ, ਖੇਤਾਂ ਤੋਂ ਵੀ ਆ ਕੇ ਚੱਕ ਸਕਦੇ ਆ, ਠੀਕ ਆ। ਸੋ ਪਹਿਲਾ ਫਰਕ ਇਹ ਪਿਆ। ਦੂਜਾ ਫਰਕ ਜਿਹੜਾ ਪਿਆ ਇਹ ਕਿ ਜਨਵਰੀ ਇੱਕੀ ਦੋ ਹਜ਼ਾਰ ਪੱਚੀ ਸਰਪੰਚ ਸਾਹਿਬ ਦੇ ਆਉਣ ਤੋਂ ਪਹਿਲਾਂ ਉਹ ਕਹਿੰਦੇ ਸੀ ਕਿ ਜਿਹਨੂੰ ਚੌਦਾਂ ਦਿਨਾਂ ਦੇ ਵਿੱਚ ਆਪਾਂ ਫੜਿਆ ਬੰਦੇ ਨੂੰ, ਐਂਟਰ ਕੀਤੇ ਤੋਂ ਚੌਦਾਂ ਦਿਨਾਂ 'ਚ ਫੜਿਆ।
ਠੀਕ ਹੈ,
ਹੁਣ ਉਹ ਕਹਿੰਦੇ ਕਿ ਚੌਦਾਂ ਨਹੀਂ, ਆਪਾਂ ਫੁੱਲ ਦੋ ਸਾਲ ਤੱਕ ਜਾਣਾ।
ਉਹ ਅੱਛਾ,
ਜਦੋਂ ਆਪਾਂ ਤੁਹਾਨੂੰ ਫੜਿਆ, ਹਾਂ, ਜੇ ਦੋ ਸਾਲ ਤੋਂ ਘੱਟ ਆ ਤੁਸੀਂ ਤਾਂ ਤੁਸੀਂ ਹੈਗੇ ਆ ਚੌਦਾਂ ਸਾਲ, ਚੌਦਾਂ ਦਿਨ ਵਾਲਾ, ਸੌਰੀ ਚੌਦਾਂ ਸਾਲ ਕਹਤਾ, ਚੌਦਾਂ ਦਿਨ ਸੀਗੇ।
ਚੌਦਾਂ ਦਿਨ, ਦੋ ਹਫ਼ਤੇ।
ਹਾਂ, ਪਹਿਲਾਂ ਸੀਗਾ ਕਿ ਜਿਹੜਾ ਨਵਾਂ ਨਵਾਂ ਆਇਆ ਬਾਈਡਨ ਸਾਹਿਬ ਕਹਿੰਦੇ ਸੀਗੇ ਕਿ ਦੋ ਹਫ਼ਤੇ 'ਚ ਜੇ ਫੜਿਆ ਗਿਆ ਤਾਂ ਠੀਕ ਆ, ਐਕਸਪੀਡਾਈਟ ਰਿਮੂਵਲ ਕਰ ਦਿਓ, ਨਹੀਂ ਤਾਂ ਜਾਣ ਦਿਓ ਬੰਦੇ ਨੂੰ, ਠੀਕ ਆ। ਹੁਣ ਦੋ ਕੁ ਹਫ਼ਤੇ ਤਾਂ ਬੰਦਾ ਟਾਈਮ ਟਪਾ ਲੈਂਦਾ ਸੀਗਾ।
ਹੂੰ ਸੌਖਾ ਲੰਘ ਜਾਂਦਾ।
ਟਰੰਪ ਸਾਹਿਬ ਨੇ ਕਿਹਾ ਕਿ ਦੋ ਸਾਲ ਵਾਲਾ ਕਰੋ। ਹੁਣ ਤੁਸੀਂ ਦੋ ਸਾਲ ਦੇਖੋ, ਇਦਾਂ ਦਾ ਟਾਈਮ ਆ ਕਿ ਭਾਵੇਂ ਤੁਸੀਂ ਅਸਾਈਲਮ ਕਰਤੀ, ਭਾਵੇਂ ਤੁਸੀਂ ਕੁਛ ਵੀ ਕਰਤਾ, ਦੋ ਸਾਲ ਦੇ ਵਿੱਚ ਜੇ ਤੁਸੀਂ ਫੜੇ ਗਏ ਤਾਂ ਤੁਸੀਂ ਉਹਨਾਂ ਦੇ ਸ਼ਿਕੰਜੇ ਦੇ ਵਿੱਚ ਆ ਸਕਦੇ ਆ। ਆਹ ਚੀਜ਼ ਹੈ।
ਸੋ ਜੇ ਉਹਨਾਂ ਨੇ ਉੱਥੇ ਡਿਟਰਮਿਨ ਕਰ ਲਿਆ ਵੀ ਤੁਹਾਡੇ ਤੇ Expedited Removal ਲੱਗ ਸਕਦਾ, ਤਾਂ ਫਿਰ ਲੱਗ ਜਾਣਾ ਹੈ।
ਬਿਲਕੁਲ।